Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅਸੀਂ ਅੱਜ ਇੱਕ ਹੋਰ ਵਿਸ਼ੇਸ਼ ਮੁਲਾਕਾਤ ਲੈ ਕੇ ਹਾਜ਼ਰ ਹਾਂ। ਇਹ ਗੱਲਬਾਤ ਅਸੀਂ ਕਰ ਰਹੇ ਹਾਂ ਦੀਪਕ ਭੰਡਾਰੀ, ਜਰਨਲਿਸਟ, ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੀ ਜੰਮਪਲ ਤੇ ਅੰਮ੍ਰਿਤ ਅੰਮ੍ਰਿਤਸਰ ਦੇ ਵਿੱਚ ਹੀ ਇਹਨਾਂ ਦਾ ਕੰਮਕਾਜ ਹੈ। ਚੈਨਲ ਦਾ ਨਾਂ ਇਹਨਾਂ ਦਾ ਜੀ ਡੀ ਫੋਰ you news, ਵਾਹਿਦ ਚੈਨਲ ਜਿਹੜਾ ਇੱਕ ਲੜਾਕੂ ਚੈਨਲ ਹੈ ਅੰਮ੍ਰਿਤਸਰ ਦੇ ਵਿੱਚ। ਕਾਫੀ ਖਿਲਾਰੇ ਇਹ ਚੈਨਲ ਪਾਉਂਦਾ ਰਹਿੰਦਾ ਹੈ ਤੇ ਸਿਆਸਤਦਾਨਾਂ ਦੀ ਵੀ ਕੋਈ ਬਹੁਤੀ ਪਰਵਾਹ ਕਰਦਾ ਨਹੀਂ। ਭੰਡਾਰੀ ਸਾਹਿਬ ਬਹੁਤ ਹੀ ਪੁਰਾਣੇ ਪੱਤਰਕਾਰ ਨੇ, ਕਈ ਅਖਬਾਰਾਂ 'ਚ ਕੰਮ ਕੀਤਾ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਮਾਝੇ ਏਰੀਏ ਦੇ ਬਾਰੇ। ਮਾਝੇ ਦੇ ਚਾਰ ਜ਼ਿਲ੍ਹੇ ਆ ਜੀ, ਤੁਹਾਨੂੰ ਦੱਸ ਦਿੰਦੇ ਆ: ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਅਤੇ ਪਠਾਨਕੋਟ। ਅਸੀਂ ਅੱਜ ਮਾਝੇ ਏਰੀਏ ਦੇ ਬਿਹੇਵੀਅਰ ਬਾਰੇ, ਪੋਲੀਟੀਕਲ ਬਿਹੇਵੀਅਰ ਆਫ ਮਝੈਲ ਲੋਕ ਜਿਹਨੂੰ ਕਹਿੰਦੇ ਆ, ਉਹਦੇ ਬਾਰੇ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਫਿਰ ਦੂਜੀ ਸਟੇਜ ਤੇ ਗੱਲ ਕਰਾਂਗੇ ਕਿ ਮਾਝੇ ਦੇ ਵਿੱਚ ਧਰਮ ਦਾ ਬੜਾ ਪ੍ਰਚਾਰ ਹੈ, ਬਹੁਤ ਉੱਥੇ ਗੁਰੂ ਘਰ ਨੇ, ਮੰਦਰ ਨੇ, ਮਸਜਿਦਾਂ ਬਹੁਤ ਬਣ ਗਈਆਂ ਹੁਣ, ਈਸਾਈ ਬੜੇ ਉੱਥੇ ਆ ਗਏ ਆ। ਤੇ ਫਿਰ ਗੱਲ ਕਰਾਂਗੇ ਨਾਲੇ ਮਾਝੇ ਦੇ ਵਿੱਚ ਅੱਤਵਾਦ ਕਿਸੇ ਜ਼ਮਾਨੇ 'ਚ ਬਹੁਤ ਜ਼ਿਆਦਾ ਹੁੰਦਾ ਸੀਗਾ। ਫਿਰ ਚੌਥੇ ਸਟੇਜ ਤੇ ਗੱਲ ਕਰਾਂਗੇ ਆਪਾਂ ਕਿ ਇਸ ਇਲਾਕੇ ਦੀ VOTING ਦਾ ਪੈਟਰਨ ਹੁਣ ਤੱਕ ਕੀ ਹਿਸਟੋਰੀਕਲੀ ਰਿਹਾ। ਤੇ ਅਖੀਰਲਾ ਫਿਰ ਇਹਨਾਂ ਨੂੰ ਪੁੱਛਾਂਗੇ ਭੰਡਾਰੀ ਸਾਹਿਬ ਨੂੰ ਕਿ ਇਹਨਾਂ ਦਾ ਕੀ ਇੰਪ੍ਰੈਸ਼ਨ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਬਾਰੇ ਕੀ ਰੁਖ ਰੱਖਦੇ ਨੇ, ਵਿਚਾਰ ਰੱਖਦੇ ਨੇ। ਇਹ ਪੰਜ ਸਟੇਜਿਸ ਤੇ ਇੰਟਰਵਿਊ ਚਲਾਵਾਂਗੇ। ਜਿਵੇਂ ਕਹਿੰਦੇ ਜੀ, ਤੁਹਾਨੂੰ ਮੈਂ ਦੱਸਤੇ ਜੀ, ਪੰਜ ਖੱਤੇ ਬਣਾ ਤੇ ਖੇਤ ਦੇ, ਤੇ ਹੌਲੀ ਹੌਲੀ ਪਾਣੀ ਇਹਨਾਂ 'ਚ ਭੰਡਾਰੀ ਸਾਹਿਬ ਤੋਂ ਛਡਵਾਉਂਦੇ ਜਾਵਾਂਗੇ। ਨਮਸਕਾਰ ਜੀ ਭੰਡਾਰੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੱਗੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲਓ ਜੀ, ਪਹਿਲਾ ਸਵਾਲ ਆਪਾਂ ਸ਼ੁਰੂ ਕਰਦੇ ਹਾਂ ਕਿ ਮਾਝੇ ਦੇ ਚਾਰ ਜ਼ਿਲ੍ਹੇ ਹੈ, ਇਹਨਾਂ ਦਾ ਟੋਟਲ ਇਸ ਵਕਤ ਮੂਡ ਕੀ ਹੈ? ਕੀ ਚੋਣਾਂ ਦੇ ਅਨਾਉਂਸ ਹੋਣ ਤੋਂ ਬਾਅਦ ਕੋਈ ਇੱਥੇ ਗਹਿਮਾ ਗਹਿਮੀ ਸ਼ੁਰੂ ਹੋਈ ਕਿ ਨਹੀਂ ਹੋਈ ਜੀ ਭੰਡਾਰੀ ਸਾਹਿਬ?
ਤੱਗੜ ਸਾਹਿਬ, ਪਹਿਲੇ ਮੈਂ ਕਰੈਕਟ ਕਰਦੇ ਹਾਂ ਜੀ, ਤਿੰਨ ਲੋਕ ਸਭਾ ਹਲਕੇ ਦੀਆਂ ਸੀਟਾਂ ਹੈ ਮਾਝੇ ਦੇ ਵਿੱਚ, ਅੰਮ੍ਰਿਤਸਰ, ਗੁਰਦਾਸਪੁਰ ਤੇ ਖਡੂਰ ਸਾਹਿਬ ਹਲਕਾ।
ਜ਼ਿਲ੍ਹੇ ਚਾਰ ਨੇ, ਸੀਟਾਂ ਤਿੰਨ ਨੇ।
ਜੀ। ਅ ਤੇ ਤੱਗੜ ਸਾਹਿਬ, ਜੇ ਸਿਆਸੀ ਫਿਲ ਹਲਚਲ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਤੇ ਭਖਿਆ ਇਸ ਕਹਿ ਸਕਦੇ ਹਾਂ, ਕਿਉਂਕਿ ਇਸ ਵਾਰੀ ਬੀਜੇਪੀ ਨੇ ਹੈਵੀ ਵੇਟ ਕੈਂਡੀਡੇਟ ਉਤਾਰੇ। ਤਰਨਜੀਤ ਸਿੰਘ ਸੰਧੂ ਸਾਬਕਾ ਅੰਬੈਸਡਰ ਰਹੇ ਨੇ, ਆਈ ਆਈਐਫਐਸ ਅਧਿਕਾਰੀ ਰਹੇ ਨੇ। ਬਾਕੀ ਕੁਲਦੀਪ ਧਾਲੀਵਾਲ ਜਿਹੜੇ ਕਿ ਪਹਿਲੇ ਵੀ ਇਲੈਕਸ਼ਨ ਲੜ ਚੁੱਕੇ ਨੇ ਇੱਥੋਂ ਹੀ, ਉਹ ਕੈਬਨਿਟ ਮਿਨਿਸਟਰ ਵੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਚ ਉਤਾਰਿਆ।
ਕਾਂਗਰਸ ਤੇ ਹਜੇ ਲੜਾਈ ਪਈ ਹੋਈ ਹੈ ਜੀ, ਗੁਰਜੀਤ ਸਿੰਘ ਔਜਲਾ ਹੋਣਗੇ ਕਿਉਂਕਿ ਦੋ ਵਾਰ ਦੇ ਐਮਪੀ ਨੇ। ਦੋ ਹਜ਼ਾਰ ਜਦੋਂ ਸਤਾਰਾਂ ਚ ਜ਼ਿਮਨੀ ਚੋਣਾਂ ਹੋਈਆਂ ਸਨ, ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਕਿਹਾ ਸੀਗਾ ਕਿ ਮੈਂ ਲੋਕ ਸਭਾ 'ਚ ਨਹੀਂ ਰਹਿਣਾ, ਮੈਂ ਤੇ ਪੰਜਾਬ ਦੀ ਸਿਆਸਤ 'ਚ ਰਹਿਣਾ ਹੈ। ਹਾਲਾਂਕਿ ਦੋ ਹਜ਼ਾਰ ਚੌਦਾਂ ਤੇ ਉਹਨਾਂ ਨੇ ਜੇਤਲੀ ਸਾਹਿਬ ਨੂੰ ਹਰਾਇਆ ਸੀ ਤੇ ਉਦੋਂ ਗੁਰਜੀਤ ਸਿੰਘ ਔਜਲਾ ਨੇ ਦੋ ਹਜ਼ਾਰ ਸਤਾਰਾਂ ਦੀ ਜ਼ਿਮਨੀ ਚੋਣਾਂ 'ਚ ਰਜਿੰਦਰ ਮੋਹਨ ਸਿੰਘ ਛੀਨਾ ਨੂੰ ਹਰਾਇਆ ਤੇ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਹਰਦੀਪ ਸਿੰਘ ਪੁਰੀ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ, I F S ਅਧਿਕਾਰੀ ਉਹ ਵੀ ਨੇ, ਉਹਨਾਂ ਨੂੰ ਹਰਾਇਆ। ਤੇ ਇਸ ਵੇਲੇ ਗੁਰਜੀਤ ਸਿੰਘ ਔਜਲਾ ਦਾ ਬਹੁਤ ਖਾਸਾ ਵਿਰੋਧ ਅੰਮ੍ਰਿਤਸਰ ਦੇ ਵਿੱਚ ਕਾਂਗਰਸੀ ਹੀ ਕਰ ਰਹੇ ਨੇ। ਹੁਣ ਕਾਂਗਰਸੀ ਦਾ ਇੱਕ ਧੜਾ ਕਹਿ ਰਿਹਾ ਕਿ ਓਮ ਪ੍ਰਕਾਸ਼ ਸੋਨੀ, ਜਿਹੜੇ ਕਿ ਸਾਬਕਾ ਡਿਪਟੀ ਸੀਐਮ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾਵੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਪਿੱਛੇ ਰੌਲਾ ਵੀ ਪਿਆ ਸੀ।
ਭੰਡਾਰੀ ਸਾਹਿਬ, ਭੰਡਾਰੀ ਸਾਹਿਬ, ਭੰਡਾਰੀ ਸਾਹਿਬ, ਪਲੀਜ਼ ਪਲੀਜ਼ ਪਲੀਜ਼। ਦੇਖੋ, ਆਪਾਂ ਜੇ ਮਾਈਕਰੋ ਡਿਸਕਸ਼ਨ ਚ ਪੈ ਗਏ ਨਾ ਜੀ per constituency, then we will be very short of time. ਦੀ ਪਹਿਲੀ ਤੁਹਾਡੀ ਆਪਣੇ ਇੰਟਰਵਿਊ ਦਾ ਜਿਹੜਾ ਮਕਸਦ ਹੈ, I want to have a overview of Majha, ਯਾਨੀ ਕਿ ਜਿਹੜੇ ਤਿੰਨ ਤੁਸੀਂ ਕਨਸਟੀਚੁਐਂਸੀਜ਼ ਦੱਸੀਆਂ, ਚਾਰ ਜ਼ਿਲ੍ਹੇ ਦੱਸੇ, ਇਹ ਮੈਂ ਪੁੱਛ ਰਿਹਾ ਮੈਕਰੋ ਲੈਵਲ ਤੇ, not micro but macro overview ਕੀ ਹੈ, ਮਾਹੌਲ ਕਿੱਦਾਂ ਹੈ ਲੋਕਾਂ ਦਾ, ਯਾਨੀ ਕਿ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ। ਹਾਂਜੀ
ਤਗੜ ਸਾਹਿਬ, ਮੈਂ ਉੱਥੇ ਹੀ ਆ ਰਿਹਾ ਸੀਗਾ। ਦੇਖੋ, ਕਿਉਂਕਿ ਮਾਹੌਲ ਹਜੇ ਭਖਿਆ ਇਸ ਕਰਕੇ ਨਹੀਂ, ਸਾਰੀਆਂ ਆਪਣੀਆਂ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਨੂੰ ਨਹੀਂ ਐਲਾਨਿਆ।
ਜੀ।
ਹੁਣ ਜੇ ਅਸੀਂ ਗੱਲ ਕਰੀਏ ਲੋਕਾਂ ਦੀ, ਤੇ ਲੋਕਾਂ ਨੂੰ ਪੁੱਛਦਾ ਕੌਣ ਹੈ? ਮਾਫ ਕਰਿਓ, ਕਹਿਣ ਨੂੰ ਤੇ ਲੋਕਤੰਤਰ ਆ, ਪਰ ਤੱਗੜ ਸਾਹਿਬ, ਕੀ ਲੋਕਤੰਤਰ ਦੇ ਵਿੱਚ ਆਵਾਮ ਜਿਹੜੀ ਕਿ ਜਿਹਨੂੰ ਕਿਹਾ ਜਾਂਦਾ ਰੱਬ, ਜਿਹਨੂੰ ਸਿਆਸਤਦਾਨ ਆਪਣਾ ਰੱਬ ਕਹਿੰਦੇ ਨੇ, ਜਾ ਜਾ ਹੱਥ ਜੋੜਦੇ ਆ, ਵੋਟਾਂ ਮੰਗਦੇ ਆ, ਪਰ ਕੀ ਉਹਨਾਂ ਲੋਕਾਂ ਦੀ ਬਾਅਦ ਦੇ ਵਿੱਚ ਸਾਰ ਲਈ ਜਾਂਦੀ ਹੈ? ਦੇਖੋ, ਅਸਲ ਜਿਹੜੇ ਮੁੱਦੇ ਆ ਨਾ ਜੀ ਪੰਜਾਬ ਦੇ ਇਸ ਵੇਲੇ ਜਿਹੜੇ, ਉਹ ਹੈਗੇ ਲਾ ਐਂਡ ਆਰਡਰ। ਨਸ਼ੇ ਤੋਂ ਹਰ ਬੰਦਾ ਦੁਖੀ ਹੈ। ਲੋਕੀ ਇਸ ਵੇਲੇ ਜਿਸ ਹਿਸਾਬ ਦੇ ਨਾਲ ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾਈਆਂ ਸੀ ਨਾ, ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬੁੱਕਾਂ ਭਰ ਭਰ ਵੋਟਾਂ ਪਾਈਆਂ। ਹੁਣ ਹਰ ਲੀਡਰ ਆਉਂਦਾ, ਲੋਕਾਂ ਦੇ ਵਿੱਚ ਨਾ ਲੀਡਰਾਂ ਦਾ ਇੱਕ ਕਿਰਦਾਰ ਕੋਈ ਨਹੀਂ ਰਹਿ ਗਿਆ। ਤਗੜ ਸਾਹਿਬ, ਇਹ ਮਾਫ ਇਹ ਮਾਫ ਕਰਨਾ ਕਿ ਰਾਜਨੀਤੀ ਧੰਦਾ ਤੇ ਗੰਦਗੀ ਕਰਤੀ ਇਹਨਾਂ ਲੋਕਾਂ ਨੇ। ਇਹਨਾਂ ਤੇ ਇਤਬਾਰ ਕੌਣ ਕਰੂ? ਲੋਕ ਇਸ ਵੇਲੇ ਇਹ ਚਾਹੁੰਦੇ ਨੇ ਵੀ ਸਾਨੂੰ ਇਹ ਮੁਸ਼ਕਲ 'ਚ ਕੱਢੇਗਾ ਕੌਣ, ਜਿਹੜੀ ਮੁਸ਼ਕਲ 'ਚ, ਜਿਹੜੀ ਘੁੰਮਣ ਘੇਰੀ 'ਚ ਫਸ ਗਏ ਨੇ ਲੋਕ। ਤਗੜ ਸਾਹਿਬ, ਸਭ ਤੋਂ ਪਹਿਲੇ ਲੋਕਾਂ ਨੂੰ ਰੋਜ਼ਗਾਰ ਚਾਹੀਦਾ ਹੈ। ਪੰਜਾਬ ਦੀ ਇੰਡਸਟਰੀ ਤਬਾਹ ਕਰ ਦਿੱਤੀ ਗਈ। ਦੇਖੋ ਨਾ, ਹਿਮਾਚਲ ਨੂੰ ਪੈਕੇਜ ਦੇ ਦਿੱਤਾ, ਸੈਂਟਰ ਗਵਰਨਮੈਂਟ ਨੇ ਵੀ ਹਮੇਸ਼ਾ ਵਿਤਕਰਾ ਕੀਤਾ ਪੰਜਾਬ ਦੇ ਨਾਲ, ਸਰਕਾਰ ਜਿਹੜੀ ਵੀ ਰਹੀ ਹੋਵੇ, ਮੈਂ ਉਹਦਾ ਨਾਂ ਨਹੀਂ ਲੈਂਦਾ ਭਾਵੇਂ, ਕਿਉਂਕਿ ਦਸ ਸਾਲ ਤੋਂ ਜੇ ਮੋਦੀ ਸਰਕਾਰ ਹੈ ਤੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤੇ ਸਰਕਾਰ ਕਾਂਗਰਸ ਦੀ ਰਹੀ ਨਾ ਜੀ। ਜਿਹੜੀਆਂ ਜਿਹੜੀਆਂ ਕੋਲ ਦੀਆਂ ਸਟੇਟਾਂ ਹੈ, ਉਹਨਾਂ ਨੂੰ ਦੇਖੋ ਇੰਡਸਟਰੀਅਲ ਪੈਕੇਜ ਵੀ ਦਿੱਤੇ, ਛੂਟਾਂ ਵੀ ਦਿੱਤੀਆਂ, ਤੇ ਪੰਜਾਬ ਦੀ ਇੰਡਸਟਰੀ ਇੱਥੋਂ ਮੇਰੇ ਬਹੁਤ ਸਾਰੇ ਜਾਣਕਾਰ ਨੇ ਜੀ, ਇੱਥੋਂ ਇੰਡਸਟਰੀ ਬੰਦ ਕਰਕੇ ਉੱਥੇ ਉਹਨਾਂ ਨੇ ਜਾ ਕੇ ਖੋਲ ਲਈ। ਫਿਰ ਜੰਮੂ ਕਸ਼ਮੀਰ ਨੂੰ ਕਦੀ ਪੈਕੇਜ ਦੇ ਦਿੰਦੇ ਨੇ ਵੀ ਬਾਰਡਰ ਸਟੇਟ ਹੈ, ਬਾਰਡਰ ਸਟੇਟ ਲਈ ਅਸੀਂ ਕਿਸੇ ਨੂੰ ਇਹਨੂੰ ਪ੍ਰਫੁੱਲਿਤ ਕਰਨ ਵਾਸਤੇ ਕੀ ਕੀਤਾ?
ਐਗਰੀਕਲਚਰ ਬੇਸਡ ਸਾਡਾ ਪੰਜਾਬ ਦੇ ਵਿੱਚ ਤਗੜ ਸਾਹਿਬ ਹੈਗਾ, ਕੀ ਸਾਡੇ ਕੋਲ ਐਗਰੋ ਬੇਸਡ ਇੰਡਸਟਰੀ ਹੈਗੀ ਹੈ? ਕਿਸਾਨ ਅੰਦੋਲਨ ਕਰ ਰਿਹਾ ਹੈ, ਕਿਸਾਨ ਬੀਜੇਪੀ ਨੂੰ ਕਹਿੰਦਾ ਪਿੰਡਾਂ 'ਚ ਨਾ ਵੜੋ, ਪਰ ਉਹ ਵੀ ਕੋਈ ਹੱਲ ਨਹੀਂ ਹੈ। ਮੇਰੇ ਕਹਿਣ, ਮੇਰਾ ਜੋ ਆਪਣਾ ਮੰਨਣਾ ਹੈ,
ਨਹੀਂ ਆਪਣਾ ਅੱਛਾ, ਮੈਂ ਗੱਲ ਮੈਂ ਮੈਂ ਤੁਹਾਡੀ ਗੱਲ ਸਮਝ ਗਿਆ। ਮੈਂ ਇਹ ਕਹਿ ਰਿਹਾ, what you want to arrive at is ਕਿ ਇਹ ਜਿਹੜੇ ਲੋਕ ਨੇ, ਚੋਣਾਂ ਭਾਵੇਂ ਅਨਾਉਂਸ ਹੋ ਗਈਆਂ, ਇਹਨਾਂ ਦੇ ਉੱਤੇ ਕੋਈ ਹਲਚਲ ਜਾਂ ਪ੍ਰਭਾਵ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ ਹੈ ਨਹੀਂ। This is what you want to arrive at.
ਬਿਲਕੁਲ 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 ਪ੍ਰਭਾਵ ਹੈ ਨਹੀਂ ਲੋਕਾਂ ਦੇ ਵਿੱਚ। ਲੋਕਾਂ ਦਾ ਇਹ ਮੰਨਣਾ ਜੀ, ਇਹ ਜਿਹੜਾ ਆਉਂਦਾ ਝੂਠ ਬੋਲ ਕੇ ਚੱਲ ਜਾਂਦਾ ਤੇ ਮੁੜ ਕੇ ਤੇ ਇਹ ਲੱਭਦੇ ਵੀ ਨਹੀਂ ਲੋਕਾਂ ਨੂੰ।
ਨਹੀਂ, ਉਹ ਤਾਂ ਬਿਲਕੁਲ ਗੱਲ ਠੀਕ ਹੈ ਜੀ। ਤੁਸੀਂ ਵੇਖੋਗੇ ਜਦੋਂ ਵੋਟ ਪਰਸੈਂਟੇਜ ਗਿਣੀ ਜਾਂਦੀ ਹੈ ਭੰਡਾਰੀ ਸਾਹਿਬ, ਤੁਸੀਂ ਵੇਖੋਗੇ ਵੀ ਪੰਜਾਹ ਪਚਵੰਜਾ ਪਰਸੈਂਟ ਸੱਠ ਪਰਸੈਂਟ ਹੋ ਜਾਂਦੀ ਹੈ। ਜੇ ਬਾਹਲੀ ਘੱਟ VOTING ਹੋਵੇ ਫਿਰ ਵੀ ਚਾਲੀ ਪਲੱਸ ਹੋ ਜਾਂਦੀ ਹੈ। ਤੇ ਫਿਰ ਜੇ ਲੋਕ ਮਤਲਬ ਕਿ fifty percent of the population vote ਕਰਦੀ ਹੈ, ਤੁਸੀਂ ਕਹਿੰਦੇ ਹੋ ਵੀ ਉਹਨਾਂ 'ਚ ਅਸਰ ਨਹੀਂ ਤੇ ਉਹ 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 ਅੱਕੇ ਪਏ ਆ, ਉਦਾਸ ਹੈ, ਨਾਰਾਜ਼ ਹੈ। ਠੀਕ ਹੈ, ਨਾਰਾਜ਼ ਹੋਣਾ ਚਾਹੀਦਾ। ਫਿਰ ਵੋਟ ਜੇ ਵੋਟ ਜਾਂਦੇ ਆ ਪਾਉਣ, ਫਿਰ ਨੋਟਾ ਕਿਉਂ ਨਹੀਂ ਦਬਦੇ? ਨਨ ਆਫ the above. ਨਾਲੇ ਤਾਂ ਨਾਲੇ ਤਾਂ ਕਹਿੰਦੇ ਅਸੀਂ ਉਦਾਸ ਹਾਂ, ਅਸੀਂ ਔਖੇ ਹਾਂ, ਗਾਲਾਂ ਕੱਢਦੇ ਹਾਂ ਅਸੀਂ ਸਿਆਸਤਦਾਨਾਂ ਨੂੰ, ਬੜੇ ਗੰਦੇ ਹੁੰਦੇ ਆ, ਤੇ ਨਾਲੇ ਫਿਰ ਤੁਸੀਂ ਵੋਟ ਪਾਉਣ ਚਲੇ ਜਾਂਦੇ ਹੋ। ਤੁਸੀਂ ਦੇਖੋ ਨਾ, ਫਿਰ ਇਹ ਇਹ ਡੁਅਲਿਟੀ ਕਿਉਂ ਆ, ਡਬਲ ਸਟੈਂਡਰਡਸ ਕਿਉਂ ਆ? ਜਾਂ ਤਾਂ ਤੁਸੀਂ ਚੱਲੇ ਹੋ ਤਾਂ ਫਿਰ ਨੋਟਾਂ ਨੂੰ ਬਟਨ ਦੱਬ ਕੇ ਆਓ, ਜਾਂ ਫਿਰ ਜਾਓ ਹੀ ਨਾ।
ਤੁਸੀਂ ਦੇਖੋ ਤਗੜ ਸਾਹਿਬ, ਜੇ ਪਿਛਲੇ ਤੁਸੀਂ ਕੁਝ ਸਮੇਂ ਤੋਂ ਝਾਤ ਮਾਰੋ ਨਾ ਜੀ, ਤੇ ਨੋਟਾਂ ਦੇ ਜਿਹੜੀ ਹੈ ਨਾ ਦਬਾਉਣ ਦੀ ਗਿਣਤੀ ਵੱਧ ਰਹੀ ਹੈ ਲੋਕਾਂ ਦੀ।
ਹਾਂ, ਉਹ ਵੱਧ ਰਹੀ ਹੌਲੀ ਹੌਲੀ।
ਵੱਧ ਰਹੀ ਹੈ। ਪਰ ਤੁਸੀਂ ਲੋਕ ਜਿਹੜੇ ਨਾ ਜੀ, ਦੇਖੋ ਦੋ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਉਸ ਚੱਕਰ 'ਚ ਜਿਨ੍ਹਾਂ ਨੂੰ ਇਹਨਾਂ ਨੇ ਮੁਫਤਖੋਰੀ 'ਚ ਪਾਤਾ ਜੀ, ਭੇਡਾਂ ਵਾਂਗੂ ਉਹਨਾਂ ਨੂੰ ਘਰੋਂ ਕੱਢਦੇ ਆ ਵੀ ਤੁਸੀਂ ਵੋਟ ਪਾਉਣ ਜਾਣਾ ਹੈ। ਇੱਕ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਵੀ ਹੋਣਾ ਹਾਣਾ ਕੱਖ ਨਹੀਂ। ਹਾਲਾਂਕਿ ਉਹ ਗਲਤ ਗੱਲ ਹੈ, ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਬੜਾ ਵੱਡਾ ਸਾਡਾ ਦੇਸ਼ ਜਿਹੜਾ ਇਹ ਲੋਕਤੰਤਰ ਹੈ। ਤੇ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਅਸੀਂ ਬੇਬਸ ਹੋ ਗਏ ਹਾਂ ਹੁਣ, ਕਿਉਂਕਿ ਲੋਕਾਂ ਨੂੰ ਇਸ ਵੇਲੇ ਨਾ ਸੰਕਟ ਦਾ ਮਾਹੌਲ ਤਗੜ ਸਾਹਿਬ ਇਹ ਪੈ ਗਿਆ ਲੋਕਾਂ ਦੇ ਵਿੱਚ। ਸਭ ਤੋਂ ਵੱਡਾ ਲੋਕਤੰਤਰ ਦਾ ਅਸੀਂ ਨਾਰਾ ਤਾਂ ਦਿੰਨੇ ਆ, ਪਰ ਲੋਕਤੰਤਰ ਰਿਹਾ ਕਿੱਥੇ? ਸਭ ਤੋਂ ਵੱਡੀ ਸਵਾਲ ਇਹ ਹੈ, ਤੁਸੀਂ ਲੋਕ ਜਾਣ ਕਿੱਥੇ?
ਦੇਖੋ, ਗੱਲ ਸੁਣੋ ਭਲਵਾਰੀ ਸਾਹਿਬ, ਤੁਸੀਂ ਮੇਰੇ ਮੈਂ ਆਪਾਂ ਨਾ ਇੰਟਰਵਿਊ ਆਪਣੀ ਬਹੁਤ ਜ਼ਿਆਦਾ ਬਰੋਡ ਹੋ ਰਹੀ ਆ। ਇਹ ਬਰੋਡ ਜਿਹੜੇ ਤੁਸੀਂ ਸਟੇਟਮੈਂਟਸ ਦੇ ਰਹੇ ਹੋ, ਸਾਰੇ ਹਿੰਦੁਸਤਾਨ ਤੇ ਹੀ ਲਾਗੂ ਹੁੰਦੀਆਂ, ਪਰ ਮੈਂ ਤੁਹਾਡਾ ਫੋਕਸ ਰੱਖਣਾ ਚਾਹੁੰਦਾ ਮਾਝੇ ਤੇ। ਮੈਂ ਮੈਂ ਤਾਂ ਆਪਣੇ ਜਿਹੜੇ ਵਿਊਅਰਸ ਆ ਉਹਨਾਂ ਨੂੰ ਮਾਝੇ ਦਾ ਫਲੇਵਰ ਦੇਣਾ ਚਾਹੁੰਦਾ। ਇਹ ਤੁਹਾਡੀਆਂ ਗੱਲਾਂ ਬਿਲਕੁਲ ਪੱਕੀਆਂ ਸੱਚੀਆਂ ਨੇ, ਮੈਂ ਸਹਿਮਤ ਹਾਂ ਨਾਲ, but at the same time ਮੇਰੀ ਜਿਹੜੀ ਇੰਟਰਵਿਊ ਦਾ ਫੋਕਸ ਹੈ ਉਹ ਨੈਰੋ ਹੈ, ਛੋਟਾ ਹੈ। ਮੈਂ ਮੈਂ ਮਾਝੇ ਬਾਰੇ ਸਮਝਣਾ ਚਾਹੁੰਦਾ। ਚਲੋ ਹੁਣ ਆਪਾਂ ਦੂਜੇ ਪੁਆਇੰਟ ਤੇ ਆਉਂਦੇ ਹਾਂ, ਦੂਜੀ ਸਟੇਜ ਤੇ ਆਉਂਦੇ ਹਾਂ।
ਜੀ।
ਦੂਜੀ ਸਟੇਜ ਹੈ ਜੀ, ਇਸ ਇਲਾਕੇ ਦੇ ਵਿੱਚ ਧਰਮ ਦਾ ਬੜਾ ਪ੍ਰਚਾਰ ਔਰ ਅਸਰ ਗਿਣਿਆ ਜਾਂਦਾ ਹੈ, ਕਿਉਂਕਿ ਇੱਥੇ ਗੁਰੂ ਘਰ ਬਹੁਤ ਨੇ, ਇੱਥੇ ਮੰਦਿਰ ਬਹੁਤ ਨੇ, ਤੇ ਹੁਣ ਇੱਥੇ ਗਿਰਜਾ ਘਰ ਵੀ ਬਹੁਤ ਹੋ ਗਏ ਆ, ਪਿੰਡਾਂ 'ਚ ਵੀ ਗਿਰਜਾ ਘਰ ਖੁੱਲ੍ਹ ਗਏ ਆ। ਤੁਸੀਂ ਮੈਨੂੰ ਇਹ ਦੱਸੋ ਵੀ ਇਲੈਕਸ਼ਨ ਟਾਈਮ 'ਚ ਤਿੰਨਾਂ ਕਨਸਟੀਚੁਐਂਸੀਜ਼ ਦੇ ਵਿੱਚ ਧਰਮ ਦੇ ਉੱਤੇ ਆਧਾਰਿਤ ਕੈਂਪੇਨ ਕਿੰਨਾ ਕੁ ਕਿਵੇਂ ਹੁੰਦਾ, ਇਹ ਦੱਸੋ।
ਦੇਖੋ, ਧਰਮ ਹਮੇਸ਼ਾ ਹੀ ਰਾਜਨੀਤੀ ਦਾ ਹਿੱਸਾ ਰਿਹਾ। ਦੇਖੋ, ਅੰਮ੍ਰਿਤਸਰ ਨੂੰ ਜਿਹੜਾ ਅਸੀਂ ਕਿਹਾ ਜਾਈਏ ਨਾ ਜੀ, ਸਿੱਖਾਂ ਦਾ ਮੱਕਾ ਕਿਹਾ ਜਾਂਦਾ ਹੈ ਤਗੜ ਸਾਹਿਬ, ਹਰਿਮੰਦਰ ਸਾਹਿਬ ਇੱਥੇ ਹੈ। ਪਰ ਤੁਸੀਂ ਇਹ ਦੇਖੋ, ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੀ ਜਿਹੜੀਆਂ ਨਾ ਚੀਜ਼ਾਂ ਹੋਈਆਂ, ਲੋਕ ਧਰਮ ਕਨਵਰਟ ਕਰਨ ਲੱਗ ਗਏ। ਇੱਕ ਸਮੇਂ ਸੀਗਾ ਅਕਾਲੀ ਦਲ ਇੱਥੇ ਬੈਠ ਕੇ ਆਪਣੀਆਂ ਗਤੀਵਿਧੀਆਂ ਚਲਾਉਂਦਾ ਸੀ, ਦਰਬਾਰ ਸਾਹਿਬ ਦੇ ਉੱਥੇ ਇਹਨਾਂ ਦਾ ਆਫਿਸ ਹੁੰਦਾ ਸੀਗਾ। ਤੇ ਹੁਣ ਹੌਲੀ ਹੌਲੀ ਇਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਮੀਟਿੰਗਾਂ ਚੰਡੀਗੜ੍ਹ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉੱਥੇ ਵੀ ਇਹਨਾਂ ਨੇ ਆਪਣਾ ਦਫ਼ਤਰ ਬਣਾ ਲਿਆ। ਤੇ ਤੁਸੀਂ ਦੇਖੋ, ਲੋਕਾਂ ਨੇ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਧਰਮ ਪਰਿਵਰਤਨ ਦੀ ਗੱਲ ਬਹੁਤ ਜ਼ਿਆਦਾ ਹੋ ਰਹੀ ਹੈ, ਹਾਲਾਂਕਿ ਉਹਦੇ ਚ ਕਿਤੇ ਨਾ ਕਿਤੇ ਜੇ ਅਸੀਂ ਇਹ ਨਹੀਂ ਕਹਿੰਦੇ ਵੀ ਐਸਜੀਪੀਸੀ ਨੇ ਉਹਨੂੰ ਕੁਛ ਕੀਤਾ ਨਹੀਂ, ਪਰ ਐਸਜੀਪੀਸੀ ਨਾਕਾਮ ਰਹੀ ਇਹ ਧਰਮ ਪਰਿਵਰਤਨ ਰੋਕਣ ਚ। ਹੁਣ ਰਾਮ ਮੰਦਿਰ ਬਣਿਆ ਜ਼ਰੂਰ ਹੈ, ਸ਼ਹਿਰੀ ਵੋਟ ਦਾ ਫਾਇਦਾ ਜ਼ਰੂਰ ਹੋਏਗਾ ਬੀਜੇਪੀ ਨੂੰ ਵੀ, ਪਰ ਜੇ ਅਸੀਂ ਤੇ ਦੂਜੇ ਪਾਸੇ ਇਹ ਵੀ ਦੇਖੋ, ਜਦੋਂ ਧਰਮ ਦੇ ਨਾਲ ਰਾਜਨੀਤੀ ਇਕੱਠੀ ਹੋ ਜਾਂਦੀ ਨਾ ਤਗੜ ਸਾਹਿਬ, ਤੇ ਜੋ ਮੇਰਾ ਇਹ ਮੰਨਣਾ, ਲੋਕਾਂ ਦਾ ਵੀ ਇਹ ਮੰਨਣਾ ਤੇ ਜਿਹੜੇ ਰਾਜਨੀਤਿਕ ਵਿਸ਼ੇਸ਼ੱਗ ਹੈ ਨਾ ਜੀ, ਉਹਨਾਂ ਦਾ ਵੀ ਇਹ ਮੰਨਣਾ, ਫਿਰ ਜਦੋਂ ਤੁਸੀਂ ਧਰਮ ਨੂੰ ਰਾਜਨੀਤੀ ਦੇ ਨਾਲ ਮਿਕਸ ਕਰ ਦਿੰਦੇ ਹੋ ਨਾ ਜੀ, ਫਿਰ ਕਿਤੇ ਨਾ ਕਿਤੇ ਲੋਕਾਂ ਦਾ ਘਾਣ ਹੋਣਾ ਸ਼ੁਰੂ ਹੋ ਜਾਂਦਾ। ਅਸੀਂ ਲੋਕਾਂ ਨੂੰ ਡਰਾ ਕੇ, ਡਰ ਦਿਖਾ ਕੇ ਧਰਮ ਦਾ, ਤੇ ਉਹਨਾਂ ਦੀਆਂ ਵੋਟਾਂ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਬਹਿਲਾ ਦਿੰਦੇ ਆ, ਸਾਰੀ ਚੀਜ਼ਾਂ ਉਹਨਾਂ ਦੀ ਲੈਂਦੇ ਆ। ਹੁਣ ਤੁਸੀਂ ਦੇਖੋ, ਜਥੇਦਾਰਾਂ ਦੀ ਵੀ, ਮੈਂ ਫਿਰ ਅਕਾਲੀ ਦਲ ਦੀ ਜ਼ਰੂਰ ਗੱਲ ਕਰਾਂਗਾ, ਹਮੇਸ਼ਾ ਆਰੋਪ ਲੱਗਦੇ ਰਹੇ, ਨਿਯੁਕਤੀ ਇਹਨਾਂ ਦੇ ਥਰੂ ਹੁੰਦੀ ਰਹੀ, ਬਾਦਲ ਪਰਿਵਾਰ ਦਾ ਬੜਾ, ਚਾਹੇ ਉਹ ਟੋਹੜਾ ਸਾਹਿਬ ਸਨ, ਦੇਖੋ ਕਿਸ ਤਰ੍ਹਾਂ ਟੋਹੜਾ ਸਾਹਿਬ ਨੇ ਵੀ ਬਗਾਵਤ ਕਰਕੇ ਤੇ ਆਪਣੇ ਉਹਨਾਂ ਨੇ ਇਲੈਕਸ਼ਨ ਵੀ ਲੜੇ, ਹਾਲਾਂਕਿ ਉਹ ਬਹੁਤ ਕਾਮਯਾਬ ਨਹੀਂ ਹੋਏ। ਹੁਣ ਜਿਹੜੀ ਪਿੰਡਾਂ ਦੀ ਸਿਆਸਤ ਹੈ ਨਾ ਜੀ ਤਗੜ ਸਾਹਿਬ, ਪਿੰਡਾਂ ਦੇ ਵਿੱਚ ਦੋ ਦੋ ਤਾਂ ਦੇਖੋ ਗੁਰਦੁਆਰੇ ਹੋ ਗਏ, ਮਤਲਬ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜ ਦਿੱਤਾ ਗਿਆ। ਹੁਣ ਲੋਕ ਵੀ ਜਿਹੜੇ ਨੇ,
ਜੀ, ਇੱਕ ਮਿੰਟ, ਇੱਕ ਮਿੰਟ ਭੰਡਾਰੀ ਸਾਹਿਬ, ਮੈਂ ਤਾਂ ਇਹੀ ਕਹਿਣਾ ਵੀ that is the universal truth for India, ਹਰ ਸਾਰੇ ਇਲਾਕੇ 'ਚ ਧਰਮ। ਮੈਂ ਤਾਂ ਇਹ ਹੈ ਵੀ ਕਿਉਂਕਿ ਮਾਝੇ ਦੇ ਵਿੱਚ ਗੁਰੂ ਘਰ ਤੇ ਮੰਦਰ ਤੇ ਗਿਰਜੇ ਘਰ ਜ਼ਿਆਦਾ ਰੈਸਟ ਆਫ ਪੰਜਾਬ ਨਾਲੋਂ, ਤੇ ਤੁਹਾਨੂੰ ਲੱਗਦਾ ਵੀ ਇੱਥੇ ਜਿਹੜਾ ਇਲੈਕਸ਼ਨ ਕੈਂਪੇਨ ਹੁੰਦਾ ਕੈਂਡੀਡੇਟਸ ਵੱਲੋਂ, ਉਹਦੇ ਤੇ ਧਰਮ ਆਧਾਰਿਤ ਕੈਂਪੇਨ ਜ਼ਿਆਦਾ ਹੁੰਦਾ, ਯਾਨੀ ਕਿ ਉਹ 'ਚ ਜਿਹੜੇ ਜਿਹੜੇ ਰਿਲੀਜੀਅਸ ਲੀਡਰ ਹੈ ਉਹ ਜ਼ਿਆਦਾ ਸਰਗਰਮ ਹੋ ਜਾਂਦੇ ਆ, ਇਹੋ ਜਿਹਾ ਕੁਝ ਹੁੰਦਾ ਤੁਹਾਡੇ ਮਾਝੇ 'ਚ?
ਦੇਖੋ, ਡੈਫੀਨੇਟਲੀ ਹੋ ਜਾਂਦਾ ਜੀ ਧਰਮਾਂ ਦੇ ਤੇ, ਕਿਉਂਕਿ ਦੇਖੋ ਇਹਨਾਂ ਵੈਸੇ ਵੀ ਇਹਨਾਂ ਦਿਨਾਂ 'ਚ ਇਲੈਕਸ਼ਨ ਹੈ ਜੀ, ਇਹਦੇ ਤੇ ਕੱਲ ਦੇਖੋ ਈਦ ਸੀਗੀ, ਮੁਸਲਿਮ ਭਾਈਚਾਰੇ ਦਾ ਵੱਡਾ ਤਿਉਹਾਰ ਹੁੰਦਾ ਜੀ, ਤੇ ਸਾਰੇ ਲੀਡਰ ਸਾਹਿਬਾਨ ਉੱਥੇ ਪਹੁੰਚੇ ਹੋਏ ਸੀਗੇ, ਚਾਹੇ ਜਿਹਨੂੰ ਕਿਸੇ ਨੂੰ ਟਿਕਟ ਮਿਲੀ ਹੈ ਉਹ ਵੀ ਗਿਆ ਸੀ, ਤੇ ਜਾਂ ਜਿਹਨੂੰ ਟਿਕਟ ਦੀ ਆਸ ਹੈ ਉਹ ਵੀ ਉੱਥੇ ਗਿਆ ਸੀਗਾ। ਇਸ ਕਰਕੇ ਧਰਮ ਦਾ ਬਹੁਤ ਵੱਡਾ ਰੋਲ ਹਮੇਸ਼ਾ ਹੀ ਪੋਲਿਟਿਕਸ ਦੇ ਵਿੱਚ, ਇਹ ਨਹੀਂ ਸਿਰਫ ਮਾਝੇ ਦੀ ਗੱਲ ਕਰਦਾ ਮੈਂ, ਤੁਸੀਂ ਚਾਹੇ ਮਾਲਵਾ ਲੈ ਲਓ, ਚਾਹੇ ਦੁਆਬਾ ਲੈ ਲਓ, ਪੰਜਾਬ ਪੂਰਾ ਓਵਰਆਲ ਲੈ ਲਓ, ਭਾਵੇਂ ਕਿਤੇ ਵੀ ਦਾ ਲੈ ਲਓ, ਉਹਦਾ ਬਹੁਤ ਵੱਡਾ ਰੋਲ ਹਮੇਸ਼ਾ ਹੀ ਰਿਹਾ।
ਖੈਰ, ਅੱਗੇ ਆਉਂਦੇ ਜੀ। ਹੁਣ ਗੱਲ ਆਉਂਦੀ ਹੈ ਜੀ, ਅੱਤਵਾਦ ਵੀ ਤੁਹਾਡੇ ਇਲਾਕੇ 'ਚ ਜ਼ਿਆਦਾ ਰਿਹਾ ਮਾਝੇ 'ਚ ਕੰਪੈਰੀਟਿਵਲੀ ਮਾਲਵੇ ਦੇ। ਉਧਰੋਂ ਮਤਲਬ ਕਿ ਉਧਰੋਂ ਸ਼ੁਰੂ ਹੋਇਆ ਇਹ you know Tarn Taran, Batala side, Jandiala, Jandola, ਇਹ ਬਾਰਡਰ ਏਰੀਆ ਤੋਂ।
ਜੀ।
ਕੀ ਚੋਣਾਂ ਤੇ ਕਿਸੇ ਕਿਸਮ ਦੀ ਉਸ ਲਹਿਰ ਦਾ ਐਤਕੀ ਵੀ ਕੋਈ ਪ੍ਰਭਾਵ ਰਹੇਗਾ? ਹੁਣ ਅੰਮ੍ਰਿਤਪਾਲ ਵੀ ਜਿਹੜਾ ਵਾਰਿਸ ਪੰਜਾਬ ਦਾ ਲੀਡਰ ਸੀਗਾ ਤੇ ਹੁਣ ਡਿਬਰੂਗੜ੍ਹ ਜੇਲ੍ਹ 'ਚ ਹੈ, ਉਹ ਵੀ ਤੁਹਾਡੇ ਇਲਾਕੇ ਦੀ ਪੈਦਾਇਸ਼ ਹੈ। ਜਿਹੜੇ ਮੈਂ ਸਿਰਗਰਮ ਸਰ ਸਿਰ ਕੱਢਵੇਂ ਅੱਤਵਾਦੀ ਪੈਦਾ ਹੋਏ ਆ, ਨਾਮਵਰ ਜਿਨ੍ਹਾਂ ਨੂੰ ਕਹਿੰਦੇ ਆ, ਉਹ ਤੁਹਾਡੇ ਇਲਾਕੇ ਨੇ ਪੈਦਾ ਕੀਤੇ ਆ, ਮਾਝੇ ਦੇ ਵਿੱਚ ਪੈਦਾ ਹੋਏ ਆ। ਤੇ ਹੁਣ ਤੁਸੀਂ ਮੈਨੂੰ ਦੱਸੋ ਵੀ ਇਹੋ ਜਿਹੇ ਜਿਹੜੇ ਜਿਹੜੇ ਐਲੀਮੈਂਟ ਸੀਗੇ, ਉਹਨਾਂ ਦਾ ਤੁਹਾਡੇ ਇਲਾਕੇ ਦੇ ਵਿੱਚ ਚੋਣ ਕੈਂਪੇਨ ਦੇ ਵਿੱਚ ਪ੍ਰਭਾਵ ਰਹੇਗਾ? ਉਹਨਾਂ ਦੀ ਕੋਈ ਹੈ ਬੁੱਕਤ ਉੱਥੇ?
ਦੇਖੋ ਤਗੜ ਤਗੜ ਸਾਹਿਬ, ਪਿੰਡਾਂ ਦੇ ਵਿੱਚ ਸ਼ਾਇਦ ਕੁਝ ਪ੍ਰਭਾਵ ਪਵੇ, ਪਰ ਸ਼ਹਿਰਾਂ ਦੇ ਵਿੱਚ ਇਹਦਾ ਕੋਈ ਪ੍ਰਭਾਵ ਨਹੀਂ। ਦੇਖੋ, ਸੰਤਾਪ ਲੋਕਾਂ ਨੇ ਝੇਲਿਆ, ਭਾਵੇਂ ਉਹ ਪਿੰਡ ਹੋਣ ਤੇ ਭਾਵੇਂ ਹੋਣ ਸ਼ਹਿਰ, ਕੋਈ ਨਹੀਂ ਚਾਹੁੰਦਾ ਕਿ ਉਹ ਕਾਲਾ ਦੌਰ ਵਾਪਸ ਆਵੇ। ਇਹੋ ਹੀ ਕਾਰਨ ਸੀਗਾ ਕਿ ਜਦੋਂ ਅੰਮ੍ਰਿਤਪਾਲ ਦਾ ਮੈਂ ਦੋ ਵਾਰ ਇੰਟਰਵਿਊ ਕੀਤਾ ਅੰਮ੍ਰਿਤਪਾਲ ਦਾ, ਇੱਕ ਵਾਰੀ ਉਹਦੇ ਪਿੰਡ ਜਾ ਕੇ ਵੀ ਕੀਤਾ ਤੇ ਇੱਕ ਵਾਰੀ ਇੱਥੇ ਪਹੂਵਿੰਡ ਦੇ ਕੋਲ ਉੱਥੇ ਵੀ ਜਾ ਕੇ ਕੀਤਾ। ਮਤਲਬ ਹੁਣ ਤੇ ਉਹ ਡਿਬਰੂਗੜ੍ਹ ਚ ਆਇਆ। ਦੇਖੋ, ਇੱਕ ਬੰਦਾ ਆਉਂਦਾ ਹੈ ਬਾਹਰੋਂ, ਵਿਦੇਸ਼ ਚੋਂ ਆਉਂਦਾ ਤੇ ਚੰਦ ਮਹੀਨਿਆਂ ਦੇ ਵਿੱਚ ਹੀ ਉਹ ਆਪਣੀ ਪੂਰੀ ਪੈਠ ਬਣਾ ਲੈਂਦਾ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਸ ਜਿਹੜੇ ਗਰਮ ਖਿਆਲੀ ਲੋਕ ਨੇ, ਗਰਮ ਖਿਆਲੀ ਲੋਕ ਮੁੱਠੀ ਭਰ ਨੇ ਤਗੜ ਸਾਹਿਬ। ਪੰਜਾਬ ਦੇ ਵਿੱਚ ਜਿੰਨਾ ਕਾਲਾ ਦੌਰ ਲੋਕਾਂ ਨੇ ਦੇਖਿਆ, ਲੋਕਾਂ ਦਾ ਨੁਕਸਾਨ, ਕਾਰੋਬਾਰ ਨਹੀਂ ਰਹਿ ਗਿਆ, ਲੋਕ ਪਲਾਇਨ ਕਰ ਗਏ ਇੱਥੋਂ। ਮੈਂ ਪਹਿਲੇ ਗੱਲ ਆਖੀ ਸੀ, ਸਭ ਤੋਂ ਪਹਿਲਾਂ ਕਹਿੰਦੇ ਵੀ ਢਿੱਡ ਮੰਗੇ ਰੋਟੀਆਂ, ਜੇ ਰੋਟੀ ਨਹੀਂ ਹੈਗੀ ਨਾ ਕਿਸੇ ਕੋਲ ਖਾਣ ਨੂੰ, ਕਿਸੇ ਦੀ ਬੇਸਿਕ ਨੀਡ ਨਹੀਂ ਪੂਰੀਆਂ ਹੁੰਦੀਆਂ, ਬਾਕੀ ਸਾਰੀਆਂ ਚੀਜ਼ਾਂ ਬਾਅਦ ਦੀਆਂ ਜੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਅੰਮ੍ਰਿਤਪਾਲ ਵਾਲੇ ਇਸ਼ੂ ਦਾ ਕੋਈ ਫਰਕ ਇੱਥੇ ਬਹੁਤ ਜ਼ਿਆਦਾ ਪਏਗਾ।
ਚਲੋ, now we come to the stage, next stage, ਕਿ ਹੁਣ ਤੱਕ ਮਾਝੇ ਦੇ ਵਿੱਚ VOTING pattern ਕੀ ਰਿਹਾ? ਜ਼ਿਆਦਾਤਰ ਪ੍ਰਭਾਵ ਇੱਥੇ ਕਾਂਗਰਸੀਆਂ ਦਾ ਰਿਹਾ ਤੇ ਚਾਰ ਜ਼ਿਲ੍ਹੇ, ਤਿੰਨ ਹਲਕੇ। ਵੈਲ, ਇਹਨਾਂ ਇਹਨਾਂ ਤਿੰਨਾਂ ਹਲਕਿਆਂ ਦੇ ਵਿੱਚ ਕਾਂਗਰਸੀ ਹਾਵੀ ਰਹੇ ਆ ਜ਼ਿਆਦਾ ਜਾਂ ਅਕਾਲੀ ਵੀ ਰਹਿੰਦੇ ਰਹੇ ਆ?
ਦੇਖੋ, ਜਿਹੜਾ ਤੇ ਖਡੂਰ ਸਾਹਿਬ ਹਲਕਾ ਨੇ ਜੀ, ਉਹ ਤੇ ਡੋਮੀਨੇਟਡ ਹਮੇਸ਼ਾ ਅਕਾਲੀ ਦਲ ਦਾ ਰਿਹਾ ਜੀ। ਮਤਲਬ ਉਹ ਤੇ ਇਹ ਵੀ ਕਿਹਾ ਜਾਂਦਾ ਸੀ ਕਿ ਜਦੋਂ ਉੱਥੇ ਜਿਹਨੂੰ ਮਰਜ਼ੀ ਖਿਲਾਰ ਦਿਓ ਅਕਾਲੀ ਦਲ ਵੱਲੋਂ ਤੇ ਉਹ ਜਿੱਤ ਜਾਊਗਾ, ਪਰ ਕੁਝ ਸਮੇਂ ਤੋਂ ਸਿਨੈਰੀਓ ਚੇਂਜ ਹੋ ਗਿਆ। ਦੇਖੋ, ਅਕਾਲੀ ਦਲ ਦੀ ਸਥਿਤੀ ਇਸ ਵੇਲੇ ਜਿੰਨੀ ਵੀ ਮਤਲਬ ਕਹਿ ਲਈਏ ਕਿ ਉਹ ਬਹੁਤ ਸੰਕਟ ਦੇ ਦੌਰ ਚੋਂ ਗੁਜ਼ਰ ਰਿਹਾ ਹੈ ਤੇ ਗਲਤ ਨਹੀਂ ਹੋਏਗਾ। ਤੁਸੀਂ ਦੇਖੋ, ਹਜੇ ਉਹਨਾਂ ਨੇ ਖਡੂਰ ਸਾਹਿਬ ਤੋਂ ਕੋਈ ਐਲਾਨਿਆ ਨਹੀਂ ਜੀ ਉਮੀਦਵਾਰ ਆਪਣਾ, ਬਿਕਰਮ ਸਿੰਘ ਮਜੀਠੀਆ ਹੋਣਗੇ, ਬੀਬੀ ਜਗੀਰ ਕੌਰ ਹੋਣਗੇ ਜਾਂ ਫਿਰ ਵਿਰਸਾ ਸਿੰਘ ਵਲਟੋਹਾ ਹੋਣਗੇ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਇਸ ਤਰ੍ਹਾਂ ਹੀ ਜੇ ਉੱਥੇ ਅਸੀਂ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਤੇ ਪਹਿਲੀ ਵਾਰ ਉੱਥੋਂ ਇਲੈਕਸ਼ਨ ਲੜੂਗੀ, ਕਿਉਂਕਿ ਬਹੁਤ ਸਾਰਾ ਤਿੰਨ ਸੀਟਾਂ ਤੇ ਲੜਦੇ ਸੀ, ਅੰਮ੍ਰਿਤਸਰ ਸੀ, ਗੁਰਦਾਸਪੁਰ ਸੀ ਤੇ ਇੱਕ ਹੁਸ਼ਿਆਰਪੁਰ ਸੀਗੀ। ਹੁਣ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਦੇ ਵਿੱਚ ਤੇ ਫਿਰ ਮੈਂ ਪਹਿਲੇ ਆਪਣੀ ਗੱਲ ਤੇ ਆਉਣਾ ਤਗੜ ਸਾਹਿਬ, ਹਜੇ ਤੱਕ ਅਨਸਰਟਨਟੀ ਬਹੁਤ ਆ ਲੀਡਰਾਂ ਦੇ ਵਿੱਚ ਵੀ।
ਜਸਬੀਰ ਸਿੰਘ ਡਿੰਪਾ ਉੱਥੋਂ ਐਮਪੀ ਹੈ ਕਾਂਗਰਸ ਦੇ ਖਡੂਰ ਸਾਹਿਬ ਤੋਂ, ਹੁਣ ਉਹਨੂੰ ਕਹਿੰਦੇ ਟਿਕਟ ਨਹੀਂ ਦੇਣੀ। ਹੁਣ ਉਹ ਕੀ ਉਹ ਆਪਣੇ ਸਿਆਸੀ ਭਵਿੱਖ ਤਲਾਸ਼ਣ ਵਾਸਤੇ ਕੀ ਬੀਜੇਪੀ ਤੇ ਜਾਊ ਜਾਂ ਕਿਸੇ ਹੋਰ ਪਾਰਟੀ ਜਾਊ? ਲਾਲਜੀਤ ਸਿੰਘ ਭੁੱਲਰ ਉੱਥੋਂ ਲੜ ਰਹੇ ਨੇ ਆਮ ਆਦਮੀ ਪਾਰਟੀ ਤੋਂ, ਪਰ ਦੇਖੋ ਇਸ ਵੇਲੇ ਆਮ ਆਦਮੀ ਪਾਰਟੀ ਵਾਸਤੇ ਵੀ ਉਹ ਵਾਲੀ ਚੀਜ਼ ਨਹੀਂ ਹੈਗੀ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸੀ, ਇੱਕ ਵੇਵ ਸੀ ਵੀ ਹੁੰਜਾ ਹੀ ਫੇਰਤਾ, ਇੱਕ ਸੁਨਾਮੀ ਸੀ, ਉਹ ਵਾਲੀ ਗੱਲ ਬਿਲਕੁਲ ਨਹੀਂ, ਕਿਉਂਕਿ ਅੱਗੇ ਇਹਨਾਂ ਕੋਲ ਇਲਜ਼ਾਮ ਲਾਉਣ ਨੂੰ ਸੀ, ਦੱਸਣ ਨੂੰ ਕੁਝ ਨਹੀਂ ਸੀ, ਲੋਕ ਇਹਨਾਂ ਕੋਲ ਪੁੱਛਦੇ ਨਹੀਂ ਸੀ। ਤੁਸੀਂ ਦੇਖੋ ਜੇਲ੍ਹ ਚੋਂ ਬਹਿ ਕੇ ਇੰਟਰਵਿਊ ਹੁੰਦੀ ਹੈ, ਪਤਾ ਕੌਣ ਹਜੇ ਤੱਕ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਪਤਾ ਨਹੀਂ ਲੱਗਾ, ਕਈ ਸਿੱਟਾਂ ਬਣ ਗਈਆਂ। ਨਸ਼ੇ ਨੂੰ ਲੈ ਕੇ ਰਾਜਜੀਤ ਸਿੰਘ ਹਜੇ ਤੱਕ ਫੜਿਆ ਨਹੀਂ ਗਿਆ, ਉਹਨੂੰ ਜ਼ਮੀਨ ਖਾ ਗਈ ਕਿ ਆਸਮਾਨ ਨਿਕਲ ਗਿਆ। ਇਸ ਕਰਕੇ ਜਿੰਨਾ ਚਿਰ ਪੂਰੇ ਬਾਕੀ ਹੁਣ ਅੰਮ੍ਰਿਤਸਰ ਦੀ ਜੇ ਗੱਲ ਕਰੀਏ,
ਇਸੇ ਸਟੇਜ ਤੇ ਆ ਰਿਹਾ ਸੀ, ਇਸੇ this is our next stage, this is our next stage of the interview. ਬਈ ਆਪਾਂ ਹੁਣ ਜਿਵੇਂ ਤੁਸੀਂ ਗੱਲ ਕੀਤੀ ਨਾ ਜੀ ਪਹਿਲਾਂ, ਹੁਣ ਇਹਨਾਂ ਨੂੰ ਜਵਾਬ ਦੇਣੇ ਪੈ ਰਹੇ ਆ। ਮੈਂ ਹੀ ਪੁੱਛਣ ਜਾ ਰਿਹਾ ਸੀ ਤੁਹਾਨੂੰ, ਆਮ ਆਦਮੀ ਪਾਰਟੀ ਦਾ ਟੋਟਲ ਹੁਣ ਇਸ ਵਕਤ ਲੋਕਾਂ ਦਾ ਉਹਦੇ ਬਾਰੇ ਕੀ ਇੰਪ੍ਰੈਸ਼ਨ ਹੈ ਤੇ ਕਾਂਗਰਸ ਤੇ ਅਕਾਲੀ ਤੇ ਬੀਜੇਪੀ ਦੇ ਬਾਰੇ ਹੁਣ ਕੀ ਇੰਪ੍ਰੈਸ਼ਨ ਲੋਕ ਆਪਣੇ ਮਨਾਂ ਦੇ ਵਿੱਚ ਬਣਾਈ ਬੈਠੇ ਆ। ਆਪਾਂ ਹੁਣ ਆਪ ਅਕਾਲੀਆਂ ਤੋਂ, ਆਮ ਆਦਮੀ ਪਾਰਟੀ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਤੁਸੀਂ ਜਾਰੀ ਕਹਿ ਰਹੇ ਸੀ, ਉਹਨੂੰ ਜਾਰੀ ਰੱਖੋ ਗੱਲਬਾਤ ਨੂੰ। ਮੈਂ ਹੁਣ ਲੋਕੀ ਸਵਾਲ ਪੁੱਛਦੇ ਆ, ਕਿਉਂਕਿ ਇਹਨਾਂ ਦੇ ਦੋ ਸਾਲ ਹੋ ਗਏ ਆ ਆਪਣਾ ਸਰਕਾਰ ਦੇ, ਤੇ ਹੁਣ ਇਹਨਾਂ ਤੇ ਵੀ ਸਵਾਲ ਖੜੇ ਹੋਣ ਲੱਗ ਗਏ ਆ। ਸੋ they have to, ਪਹਿਲਾਂ ਇਹ ਸਿਰਫ ਇਲਜ਼ਾਮ ਹੀ ਲਾਉਂਦੇ ਹੁੰਦੇ ਸੀਗੇ ਆਮ ਆਦਮੀ ਪਾਰਟੀ ਵਾਲੇ, ਹੁਣ ਪਾਵਰ ਦੇਤੀ, now they have to answer. So ਇੱਕ ਤਾਂ ਇਹ ਹੋ ਗਿਆ ਜੀ। ਤੇ ਕਾਂਗਰਸ ਬਾਰੇ ਕੀ ਹੈ ਜੀ ਵੀ ਇਹ ਲੋਕਾਂ ਦਾ ਇੰਪ੍ਰੈਸ਼ਨ, ਕਾਂਗਰਸ ਤੋਂ ਕੀ ਪੁੱਛਦੇ ਆ?
ਕਾਂਗਰਸ ਨੇ ਦੇਖੋ ਤੱਗੜ ਸਾਹਿਬ, ਕਾਂਗਰਸ ਨੇ ਪਹਿਲੀ ਗੱਲ ਤੇ ਲੋਕਾਂ ਦੀ ਗੱਲ ਤੇ ਛੱਡੀਏ, ਪਹਿਲੇ ਤੇ ਆਪਸ 'ਚ ਤੇ ਸੈਟਲ ਕਰ ਲੈਣੇ। ਇਹ ਤੇ ਆਪਸ 'ਚ ਹੀ ਇੰਨਾ ਲੜੀ ਜਾਂਦੇ ਨੇ ਵੀ ਕਹਿੰਦੇ ਕਾਂਗਰਸ ਨੂੰ ਮਾਰਨ ਤੇ ਕਾਂਗਰਸੀ ਤੁਲੇ ਹੋਏ ਨੇ। ਲੋਕਾਂ ਦੇ ਵਿੱਚ ਅਸੀਂ ਪ੍ਰਭਾਵ ਕੀ ਜਾਂਦਾ ਪਿਆ ਲੋਕਾਂ ਦੇ ਵਿੱਚ ਵੀ ਇਹਨਾਂ ਨੂੰ ਤੇ ਸਿਰਫ ਤੇ ਸਿਰਫ ਹਰ ਬੰਦੇ ਨੂੰ ਸੀਟ ਚਾਹੀਦੀ ਹੈ। ਹੁਣ ਇਹ ਤੇ ਕਿਹਾ ਜਾ ਰਿਹਾ, ਦੇਖੋ ਮੋਦੀ ਸਾਹਿਬ ਕਿਸ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਨੇ ਕੇਂਦਰ ਦੇ ਵਿੱਚ ਅਸੀਂ ਤੀਜੀ ਵਾਰੀ ਆ ਰਹੇ ਹਾਂ, ਤੇ ਇਹਨਾਂ ਦਾ ਤੇ ਕੋਈ ਨਾ ਇੰਡੀਆ ਗੱਠਜੋੜ ਆ ਉੱਤੇ ਲੋਕੀ ਇਹਨਾਂ ਨੂੰ ਨਾ ਪੁੱਛਣਗੇ ਵੀ ਤੁਸੀਂ ਇੱਥੋਂ ਸ਼ੰਭੂ ਬਾਰਡਰ ਟੱਪ ਜਾਂਦੇ ਜੇ, ਚੰਡੀਗੜ੍ਹ ਤੁਸੀਂ ਇਕੱਠੇ ਲੜਨ ਦੇ ਜੇ, ਦਿੱਲੀ ਇਕੱਠੇ ਲੜਨ ਦੇ ਜੇ, ਗੁਜਰਾਤ ਗੋਆ ਇਕੱਠੇ ਲੜਨ ਦੇ, ਤੇ ਪੰਜਾਬ 'ਚ ਕੀ ਹੋਇਆ ਤੁਹਾਨੂੰ? ਮਤਲਬ ਤੁਸੀਂ ਫਿਕਸਡ ਮੈਚ ਖੇਡ ਰਹੇ ਜੇ। What do you ਮਤਲਬ ਪਬਲਿਕ ਨੂੰ ਕੀ ਸਮਝਦੇ ਤੁਸੀਂ? What do you think about those peoples? ਇਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਨੂੰ, ਦੇਖੋ ਤਗੜ ਸਾਹਿਬ, ਜਦੋਂ ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਲੋਕਾਂ ਨੂੰ ਐਜੂਕੇਟ ਨਹੀਂ ਹੋਣ ਦਿੱਤਾ, ਵਾਟ I feel, ਮੈਂ ਲੋਕਾਂ ਨਾਲ ਗੱਲ ਵੀ ਕਰਦਾ, ਜਿੱਦਣ ਲੋਕ ਐਜੂਕੇਟ ਹੋ ਗਏ ਤੇ ਲੋਕਾਂ ਨੇ ਇਹਨਾਂ ਦਾ ਘਰੋਂ ਬਾਹਰ ਨਿਕਲਣਾ ਦੇਖੋ ਮੁਸ਼ਕਲ ਕਰ ਦੇਣਾ। ਸਕੂਲਾਂ 'ਚ ਟੀਚਰ ਨਹੀਂ। ਤੁਸੀਂ ਗੱਲ ਕਰਦੇ ਸੀ ਆਮ ਆਦਮੀ ਪਾਰਟੀ ਦੀ, ਤੁਸੀਂ ਕਹਿੰਦੇ ਸੀ ਰੇਤਾ ਮਿਲੇਗੀ ਸੱਤ ਰੁਪਏ, ਉਹ ਮੈਂ ਆਪ ਮੇਰਾ ਭਰਾ ਘਰ ਬਣਾ ਰਿਹਾ ਜੀ ਤੇ ਰੇਤਾ ਹੀ ਪੰਜ ਹਜ਼ਾਰ ਰੁਪਏ ਦਾ ਜਿਹੜੀ ਉਹ ਸੈਂਕੜਾ ਟਰਾਲੀ ਲੈ ਰਹੇ ਆ, ਇਹ ਕਹਿੰਦੇ ਰੇਤਾ ਸਸਤੀ ਕਰਤੀ ਅਸੀਂ।
ਇਸ ਕਰਕੇ ਤਗੜ ਸਾਹਿਬ, ਲੋਕ ਜਿਹੜੇ ਨੇ, ਲੋਕ ਚਾਹੁੰਦੇ ਨੇ ਵੀ ਕਾਰੋਬਾਰ ਹੋਵੇ। ਲੋਕ ਆਮ ਆਮ ਬੰਦਾ ਕੀ ਚਾਹੁੰਦਾ ਜੀ? ਆਮ ਬੰਦਾ ਚਾਹੁੰਦਾ ਮੇਰਾ ਮੇਰੀ ਸਥਿਤੀ ਦੀ ਜਿਹੜੀ ਲਾਅ ਐਂਡ ਆਰਡਰ ਸ਼ਹਿਰ ਦਾ ਠੀਕ ਹੋ ਜਾਵੇ। ਲੋਕ ਇਹ ਚਾਹੁੰਦੇ ਨੇ ਵੀ ਮੈਂ ਕਿਤੇ ਥਾਣੇ ਜਾਵਾਂ ਜਿੱਥੇ ਮੈਂ ਗੱਲ ਮੇਰੀ ਸਹੀ ਕਰਨੀ ਹੈ, ਮੈਂ ਜਿੱਥੇ ਮੈਂ ਜੇ ਠੀਕ ਹਾਂ ਤੇ ਮੈਨੂੰ ਪੈਸੇ ਦੇਣ ਤੋਂ ਬਗੈਰ ਕੰਮ ਕਰਾਂ, ਮੇਰਾ ਕੰਮ ਕਿਉਂ ਨਾ ਹੋਵੇ? ਮੇਰੀ ਇਹ ਅਫਸਰ ਬਹਿ ਕੇ ਗੱਲ ਕਿਉਂ ਨਾ ਸੁਣਨ? ਕਿੱਥੇ ਗੱਲ ਸੁਣੀ ਜਾਂਦੀ? ਤੁਸੀਂ ਕਿਸੇ ਮਰਜ਼ੀ ਰਜਿਸਟਰੀ ਤੁਸੀਂ ਚਲੇ ਜਾਓ ਕਿਸੇ ਵੀ ਦਫ਼ਤਰ ਦੇ ਵਿੱਚ, ਬਿਨਾਂ ਪੈਸੋਂ ਕੰਮ ਨਹੀਂ ਹੁੰਦਾ। ਐਕਸਾਈਜ਼ ਦੀ ਗੱਲ ਕਰ ਲਈਏ, ਇਹ ਕਹਿੰਦੇ ਸੀ ਵੀ ਐਕਸਾਈਜ਼ ਇਹਨਾਂ ਨੇ ਫੜੇ ਬੰਦੇ ਐਕਸਾਈਜ਼ ਦੇ, ਤੇ ਮੁੜ ਕੇ ਉਹਨਾਂ ਤੇ ਕਾਰਵਾਈ ਕੀ ਹੁੰਦੀ? ਫਿਰ ਇਹਨਾਂ ਨੇ ਬੰਦਿਆਂ ਨੇ ਇੱਕ ਸੌ ਬੱਤੀ, ਚੀਫ ਸੈਕਟਰੀ ਵਿਜੇ ਕੁਮਾਰ ਜੰਜੂਆ ਨੇ ਸਾਰਿਆਂ ਨੂੰ ਚਿੱਠੀ ਲਿਖੀ ਵੀ ਤੁਸੀਂ ਇਹਨਾਂ ਦੀਆਂ ਅਪਰੂਵਲਸ ਦਿਓ, ਦਿੰਦੇ ਨਹੀਂ, ਅਪਰੂਵਲਸ ਨਹੀਂ ਦੇ ਰਹੇ। ਮਤਲਬ ਇੱਕ ਸਵਾਲ ਇੱਥੇ ਤੇ ਤੰਦ ਨਹੀਂ ਤਾਣਾ ਹੀ ਵਿਗੜਿਆ ਹੋਇਆ ਤਗੜ ਸਾਹਿਬ।
ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਰੇ। ਮਾਝੇ ਦੇ ਏਰੀਏ ਦੇ ਵਿੱਚ ਕਿੰਨੀ ਕੁ ਜ਼ਮੀਨ ਉਹਨਾਂ ਦੇ ਥੱਲੋਂ ਸਿਰਕ ਗਈ ਤੇ ਕਿੰਨੀ ਕੁ ਉਹਨਾਂ ਦੇ ਪੈਰਾਂ ਥੱਲੇ ਹਜੇ ਹੈਗੀ ਆ? ਓਵਰਆਲ ਤਾਂ ਵੈਸੇ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੈਰਾਂ ਥੱਲੋਂ ਕੁੱਲ ਮਿਲਾ ਕੇ ਪੰਜਾਬ ਦੇ ਜੇ ਹਿਸਾਬ ਨਾਲ ਦੇਖੀਏ ਤਾਂ ਕਾਫੀ ਸਾਰੀ ਜ਼ਮੀਨ ਖਿਸਕ ਚੁੱਕੀ ਆ। ਤੇ ਮਾਝੇ 'ਚ ਕੀ ਸਥਿਤੀ ਹੈ ਜੀ? ਹੈਗੀ ਉਹਨਾਂ ਦੇ ਪੈਰਾਂ ਥੱਲੇ ਕੋਈ ਪੰਜਾਹ ਕੁ ਪੈਸੇ, ਚਾਲੀ ਪੈਸੇ ਜ਼ਮੀਨ ਕਿ ਦਸ ਪੰਦਰਾਂ ਪੈਸੇ ਹੀ ਆ?
ਆ ਦੇਖੋ, ਥੋੜੀ ਜਿਹੀ ਵੀਹ ਕੁ ਪੈਸੇ ਜ਼ਮੀਨ ਹੈ ਇਹਨਾਂ ਦੇ ਪੈਰਾਂ ਥੱਲੇ, ਕਿਉਂਕਿ ਦੇਖੋ ਇਹ ਪਹਿਲੀ ਵਾਰੀ ਫਿਰ ਮੈਂ ਅੰਮ੍ਰਿਤਸਰ ਤੋਂ ਇਹ ਲੜਨਗੇ ਆਪਣਾ ਇਲੈਕਸ਼ਨ ਬੀਜੇਪੀ ਨਾਲ ਹਟ ਕੇ, ਤੇ ਇਹਨਾਂ ਦੀ ਵੀ ਸਥਿਤੀ ਜਿਹੜੀ ਹੈ ਤਗੜ ਸਾਹਿਬ, ਜਦੋਂ ਇਹਨਾਂ ਕੋਲ ਰਾਜ ਸੀ ਨਾ ਜੀ, ਉਦੋਂ ਇਹਨਾਂ ਨੇ ਲੋਕਾਂ ਦੇ ਕੀ ਵਿਤਾਰ ਕੀਤੇ। ਜੇ ਅਸੀਂ ਬਹੁਤ ਸਾਰੀਆਂ ਚੀਜ਼ਾਂ, ਮੈਂ ਜੇ ਪਿੱਛੇ ਜਾਵਾਂਗਾ ਤੇ ਫਿਰ ਬਹੁਤ ਲੰਬੀ ਹਿਸਟਰੀ ਹੋ ਜਾਣੀ ਹੈ। ਲੋਕ ਚੀਜ਼ਾਂ ਭੁੱਲਦੇ ਨਹੀਂ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕਿੱਥੋਂ ਖਰਾਬ ਹੋਣੀ ਸ਼ੁਰੂ ਹੋਈ? ਨਸ਼ੇ ਨੇ ਕਿੱਥੋਂ ਪੈਰ ਪਸਾਰੇ ਆਪਣੇ?
ਸੋ ਮਤਲਬ ਕਹਿਣ ਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਥੱਲੋਂ ਹੁਣ ਵੀਹ ਕੁ ਪਰਸੈਂਟ, ਮਤਲਬ ਅੱਸੀ ਪਰਸੈਂਟ ਜ਼ਮੀਨ ਖਿਸਕ ਗਈ ਕਿ ਵੀਹ ਪਰਸੈਂਟ ਰਹਿ ਗਈ ਆ, ਤੇ ਹੁਣ ਮਤਲਬ ਕਿ ਤਿਲਕਦੇ ਤਿਲਕਦੇ ਜੇ ਆਪਣਾ ਬਚਾਅ ਕਰ ਸਕਣ ਤਾਂ ਕਰ ਸਕਦੇ। ਆਉਂਦੇ ਆ ਜੀ ਹੁਣ ਬੀਜੇਪੀ ਤੇ। ਬੀਜੇਪੀ ਆਪਣੇ ਪੈਰ ਜਮਾ ਰਹੀ ਹੈ ਜੀ। ਕੀ ਉਹਦੇ ਥੱਲੇ ਜ਼ਮੀਨ ਆਉਣੀ ਸ਼ੁਰੂ ਹੋ ਗਈ ਆ? ਕਿਉਂਕਿ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਚੋਣ ਲੜਦੀ ਰਹੀ, ਜਿੰਨੀ ਕੁ ਜ਼ਮੀਨ ਉਹ ਇਕੱਠੀ ਕਰਕੇ ਆਪਣੇ ਪੈਰ ਹੇਠ ਲਿਆਉਂਦਾ ਸੀ, ਅਕਾਲੀ ਦਲ ਉਹਦੇ ਨਾਲ ਖੜੀ ਹੋ ਜਾਂਦੀ ਸੀ ਕਿਨਾਰੇ ਜੇ ਤੇ ਬੀਜੇਪੀ। ਤੁਹਾਨੂੰ ਮੈਂ ਬੜਾ ਨਾ ਉਹ ਮੈਟਾਫਰਿਕਲ ਉਦਾਹਰਨ ਦੇ ਕੇ ਪੁੱਛਣ ਦੀ ਕੋਸ਼ਿਸ਼ ਕਰ ਰਿਹਾ। ਤੇ ਹੁਣ ਬੀਜੇਪੀ ਨੇ ਸੋਚ ਲਿਆ ਵੀ ਨਹੀਂ, ਅਸੀਂ ਆਪਣੀ ਜ਼ਮੀਨ ਆਪਣੇ ਪੈਰਾਂ ਥੱਲੇ ਆਪ ਬਣਾਉਣੀ ਹੈ। ਤੇ ਦੱਸੋ ਜੀ, ਕਿੰਨੀ ਕੁ ਬਣਾ ਲਈ ਉਹਨਾਂ ਨੇ?
ਦੇਖੋ, ਜ਼ਮੀਨ ਬਣਾਉਣ ਉਹਨਾਂ ਦੀ ਮਜਬੂਰੀ ਹੋ ਗਈ ਜੀ ਇਹਨਾਂ ਦੋਨਾਂ ਦੀ ਬੇਸਿਕਲੀ, ਕਿਉਂਕਿ ਅਖੀਰ ਤੱਕ ਤਾਂ ਇਹ ਚਾਹੁੰਦੇ ਨੇ ਵੀ ਸਾਡਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਐਡਜਸਟਮੈਂਟ ਹੋ ਜਾਏ, ਪਰ ਅਕਾਲੀ ਦਲ ਨੂੰ ਕਿਤੇ ਇਹ ਲੱਗਣ ਲੱਗ ਪਿਆ ਕਿ ਮੈਂ ਪੰਥਕ ਵੋਟ ਮੇਰੇ ਕੋਲ ਖੁੱਸ ਜਾਏਗਾ, ਇਸ ਕਰਕੇ ਉਹਨਾਂ ਬੀਜੇਪੀ ਅੱਗੇ ਸ਼ਰਤਾਂ ਐਸੀਆਂ ਰੱਖਤੀਆਂ ਤੇ ਬੀਜੇਪੀ ਨੇ ਜਿਹੜਾ ਇਹਨਾਂ ਨਾਲ ਨਾਤਾ ਤੋੜ ਲਿਆ। ਹੁਣ ਬੀਜੇਪੀ ਕੋਲ ਵੀ ਬਹੁਤੇ ਕੈਂਡੀਡੇਟ ਨਹੀਂ ਹੈ।
ਹੁਣ ਅੰਮ੍ਰਿਤਸਰ ਤੋਂ ਦੇਖੋ, ਅਸੀਂ ਜੇ ਗੱਲ ਕਰੀਏ ਤੇ ਤਰਨਜੀਤ ਸਿੰਘ ਸੰਧੂ ਨੇ, ਤੇ ਇਸ ਤਰ੍ਹਾਂ ਹੀ ਜਿਹੜਾ ਕਿ ਪੂਰੇ ਪੰਜਾਬ ਚੋਂ ਇੰਪੋਰਟ ਕੀਤੇ ਹੋਏ ਬੰਦੇ ਨੇ। ਸੁਸ਼ੀਲ ਰਿੰਕੂ ਲਿਆਂਦਾ ਆਮ ਆਦਮੀ ਪਾਰਟੀ ਜਲੰਧਰ, ਮੈਂ ਮੈਂ ਡਿਸਟਰੈਕਟ ਹੋ ਗਿਆ। ਤਰਨ ਤਾਰਨ ਦੇ ਵਿੱਚ ਹਜੇ ਤੱਕ ਇਹਨਾਂ ਨੇ ਕੋਈ ਆਪਣਾ ਉਮੀਦਵਾਰ ਨਹੀਂ ਉਤਾਰਿਆ। ਉੱਥੇ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਉਦਵਿੰਦਰ ਬੱਬੂ ਨੂੰ ਦੇਤੀ, ਪਰ ਉੱਥੇ ਵੀ ਇਹਨਾਂ ਦੇ ਵਿੱਚ ਲੜਾਈ ਪਈ ਹੈ। ਕਵਿਤਾ ਖੰਨਾ, ਵਿਨੋਦ ਖੰਨੇ ਦੀ ਘਰਵਾਲੀ, ਉਹ ਆਪਣੇ ਲਈ ਟਿਕਟ ਮੰਗ ਰਹੀ ਸੀ। ਸਵਰਨ ਸਰਾਰੀਆ ਨੇ ਇਹ ਕਹਿਤਾ ਹੈ ਕਿ ਮੈਂ ਜ਼ਰੂਰ ਇਲੈਕਸ਼ਨ ਲੜਨੇ ਨੇ, ਕਿਉਂਕਿ ਇੱਕ ਵਾਰ ਉੱਥੋਂ ਇਲੈਕਸ਼ਨ ਲੜ ਚੁੱਕੇ ਨੇ। ਬੀਜੇਪੀ ਕੋਸ਼ਿਸ਼ ਕਰ ਰਹੀ, ਪਰ ਜਦੋਂ ਬੀਜੇਪੀ ਨੂੰ ਵਿਰੋਧ ਕਰਨਾ ਪੈ ਜਿਹੜਾ ਸਹਿਣਾ ਪੈ ਰਿਹਾ ਨੇ ਜੀ ਪਿੰਡਾਂ ਦੇ ਵਿੱਚ, ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿਸਾਨ ਇਹਨਾਂ ਦਾ ਵਿਰੋਧ ਕਰ ਰਹੇ ਨੇ। ਦੇਖੋ, ਐਮਐਸਪੀ ਜਿਹੜੀ ਉਹ ਕਿਸਾਨ ਨੂੰ ਚਾਹੀਦੀ ਹੈ। ਕਿਸਾਨ ਦੀ ਗੱਲ ਤੁਸੀਂ ਸਭ ਕੁਝ ਇਹ ਆਰੋਪ ਲੱਗ ਰਹੇ ਨੇ ਬੀਜੇਪੀ ਦੇ ਉੱਤੇ ਵੀ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਰਜਾ ਦਿੱਤਾ। ਇਹ ਵੀ ਆਰੋਪ ਲੱਗ ਰਹੇ ਨੇ ਤੁਸੀਂ ਰੇਲ ਵੇਚਤੀ, ਤੁਸੀਂ ਹਵਾਈ ਜਹਾਜ਼ ਵੇਚ ਦਿੱਤੇ। ਮਤਲਬ ਪਬਲਿਕ ਸੈਕਟਰ ਕਮਜ਼ੋਰ ਕਰਤਾ ਤੇ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਆਪਾਂ ਉੱਪਰ ਚੁੱਕ ਦਿੱਤਾ। ਇਸ ਕਰਕੇ ਲੋਕਾਂ ਨੂੰ ਫਿਰ ਦੂਸਰੀ ਗੱਲ ਕਰੀਏ, ਵਪਾਰੀਆਂ ਲਈ ਜੀਐਸਟੀ ਲਾਤਾ। ਹਜੇ ਤੱਕ ਇੱਕ ਹਜ਼ਾਰ ਜਿਹੜੀਆਂ ਨਾ ਅਮੈਂਡਮੈਂਟ ਤੱਗੜ ਸਾਹਿਬ ਹੋ ਚੁੱਕੀਆਂ ਜੀਐਸਟੀ ਦੇ ਵਿੱਚ। ਕੁੱਲ ਮਿਲਾ ਕੇ ਬੀਜੇ ਮਤਲਬ ਇਸ ਵੇਲੇ ਬੜੀ ਅਨਸਰਟਨਟੀ ਦਾ ਮਾਹੌਲ ਆ। ਅਸੀਂ ਕਿਸੇ ਕਹਿ ਦਈਏ ਵੀ ਪੋਲੀਟੀਕਲ
ਇਹਦਾ ਮਤਲਬ ਜੋ ਜੋ ਬੀਜੇਪੀ ਦਾ ਤੌਰ ਤਰੀਕਾ ਨੈਸ਼ਨਲ ਲੈਵਲ ਤੇ ਹੈ, ਉਹਦੇ ਨਾਲ ਉਹਨੂੰ ਮਾਝੇ ਦੇ ਏਰੀਏ ਦੇ ਵਿੱਚ ਜ਼ਮੀਨ ਬਣਾਉਣ ਦੇ ਵਿੱਚ ਪੈਰਾਂ ਹੇਠ ਪ੍ਰੋਬਲਮ ਆ ਰਹੀ ਹੈ। Do you want to say this?
ਬਿਲਕੁਲ ਆ ਰਹੀ ਹੈ ਜੀ। ਹਾਂ, ਰਾਮ ਮੰਦਿਰ ਦਾ ਫਾਇਦਾ ਜ਼ਰੂਰ ਸ਼ਹਿਰਾਂ 'ਚ ਇਹਨਾਂ ਨੂੰ ਹੋਏਗਾ, ਪਰ ਉਹ ਜਿਹੜਾ ਸ਼ਹਿਰਾਂ 'ਚ ਫਾਇਦਾ ਹੋਣਾ ਇਹਨਾਂ ਨੂੰ, ਉਹ ਪਿੰਡਾਂ 'ਚ ਨੁਕਸਾਨ ਹੋ ਜਾਣਾ ਜੀ। ਇਹਨਾਂ ਦਾ ਬਰਾਬਰ ਹੀ ਹੋ ਜਾਣਾ। ਹਾਂ, ਇਹਨਾਂ ਦਾ ਇਹਨਾਂ ਦਾ ਵੋਟ ਪਰਸੈਂਟੇਜ ਅੱਗੇ ਨੂੰ ਵਧੇਗਾ, ਕਿਉਂਕਿ ਇਹ ਇਹ ਇਹਨਾਂ ਦੀ ਜੋ ਤਿਆਰੀ ਹੈ ਨਾ ਤੱਗੜ ਸਾਹਿਬ, ਇਹ ਤਿਆਰੀ they are planning for two zero two seven। ਇਸ ਕਰਕੇ ਕਿਉਂਕਿ ਪੰਜਾਬ ਦੀਆਂ ਸੀਟਾਂ ਬੀਜੇਪੀ ਲਈ ਪਹਿਲੇ ਵੀ ਬਹੁਤ ਜ਼ਿਆਦੀਆਂ ਮੈਟਰ ਨਹੀਂ ਸੀ ਕਰਦੀਆਂ।
ਉਹ ਤਾਂ ਠੀਕ ਹੈ।
ਤੁਸੀਂ ਦੇਖੋ, ਜੇ ਜੇ ਮੈਟਰ ਕਰਦੀਆਂ ਹੁੰਦੀਆਂ ਤੇ ਪੰਜਾਬ ਨੂੰ ਇਹਨਾਂ ਨੇ ਦਿੱਤਾ ਕੀ? ਕਿਉਂ ਨਾ ਪਾਕਿਸਤਾਨ ਵਾਹਗਾ ਦੇ ਨਾਲ ਬਾਰਡਰ ਖੁੱਲੇ, ਵਪਾਰ ਹੋਵੇ, ਪੰਜਾਬ ਦੇ ਵਿੱਚ ਨਸ਼ਾ ਵੀ ਮੁੱਕ ਜੂਗਾ, ਪੰਜਾਬ ਦੇ ਵਿੱਚ ਬੇਰੋਜ਼ਗਾਰੀ ਵੀ ਮੁੱਕ ਜੂਗੀ, ਪੰਜਾਬ ਦੇ ਵਿੱਚ ਪ੍ਰੋਸਪੈਰਿਟੀ ਆ ਜਾਏਗੀ। ਸ਼ਾਇਦ ਇਹ ਸਾਡੇ ਸਿਆਸਤਦਾਨ ਨਹੀਂ ਚਾਹੁੰਦੇ।
ਠੀਕ ਹੈ। ਅੱਛਾ ਜੀ, ਹੁਣ ਆਪਾਂ ਭੰਡਾਰੀ ਸਾਹਿਬ ਪੁੱਛਦੇ ਹਾਂ ਤੁਹਾਨੂੰ ਅਖੀਰਲਾ ਸਵਾਲ ਕਿ ਆਮ ਆਦਮੀ ਪਾਰਟੀ ਨੂੰ ਹੋ ਗਏ ਦੋ ਸਾਲ ਬਣੇ ਹੋਏ ਨੂੰ, ਹੈ ਜੀ? ਕੱਲ੍ਹ ਮੈਂ ਗਲਤੀ ਨਾਲ ਤਿੰਨ ਹੀ ਕਹਿ ਗਿਆ ਸੀ, ਪਤਾ ਨਹੀਂ ਕਿੱਧਰ ਰਹਿਣਾ ਖਾਬਾਂ 'ਚ ਮੈਂ ਵੀ। ਦੋ ਹੋਏ ਆ ਜੀ, ਦੋ। ਕੱਲ੍ਹ ਵਾਸਤੇ ਜਿਹੜੀ ਗਲਤੀ ਮੇਰੇ ਤੋਂ ਹੋਈ ਉਹਦੀ ਮੈਂ ਮਾਫੀ ਮੰਗਦਾ। ਦੋ ਸਾਲ ਦੇ ਵਿੱਚ ਤੁਸੀਂ ਕੀ ਪ੍ਰਭਾਵ ਲੈ ਰਹੇ ਹੋ ਇਸ ਸਰਕਾਰ ਦਾ? ਮਤਲਬ ਕਿ ਮੈਂ ਫੇਰ ਪਰਸੈਂਟੇਜ 'ਚ ਗੱਲ ਕਰਦਾ, ਮੈਂ ਦਸ ਸੌ ਰੁਪਈਏ ਚੋਂ ਕਿੰਨੇ ਰੁਪਈਏ ਠੀਕ ਆ, ਕਿੰਨੇ ਰੁਪਈਏ ਗਲਤ ਆ, ਕਿੰਨੇ ਕੁ ਪਰਸੈਂਟ ਇਹ ਹੈ? ਫਸਟ ਕਲਾਸ 'ਚ ਪਾਸ ਹੁੰਦੀ ਆ, ਪੈਂਹਠ ਸੱਤਰ ਪਰਸੈਂਟ ਨੰਬਰ ਦਿੰਦੇ ਹੋ ਤੁਸੀਂ ਕਿ ਇਹਨੂੰ ਮਤਲਬ ਕਿ ਥਰਡ ਡਿਗਰੀ 'ਚ ਦਿੰਦੇ ਹੋ?
ਤੱਗੜ ਸਾਹਿਬ, ਬੇਸਿਕਲੀ ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਮਾਨਦਾਰ ਹੈ, ਇਮਾਨਦਾਰ ਛਵੀ ਉਹਦੀ ਲੋਕਾਂ ਦੇ ਵਿੱਚ, ਪਰ ਉਹ ਕੱਲਾ ਇਮਾਨਦਾਰ ਕਰੂਗਾ ਕੀ? ਤੁਸੀਂ ਦੇਖੋ ਕਿ ਸਿਰਫ ਵਿਜੀਲੈਂਸ ਤੋਂ ਇਲਾਵਾ ਕੋਈ ਹੋਰ ਡਿਪਾਰਟਮੈਂਟ ਦੱਸ ਦਿਓ ਜਿਹਨੇ ਕੁਝ ਕੀਤਾ ਹੋਵੇ। ਫਿਰ ਇਹਨਾਂ ਦੀ ਕੀ ਮਜਬੂਰੀ ਆ, ਜਿਹੜੇ ਬੰਦਿਆਂ ਦੇ ਉੱਤੇ ਦੋਸ਼ ਲੱਗੇ ਹੁੰਦੇ ਆ ਤੁਸੀਂ ਉਹਨਾਂ ਨੂੰ ਕੰਟੀਨਿਊ ਕਰਦੇ ਹੋ। ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਹੈ। ਆਪਣੇ ਰਜੇਸ਼ ਧੀਮਾਨ ਸਾਹਿਬ ਨੇ ਜਿਹੜੇ ਡੀਸੀ ਨੇ ਫਿਰੋਜ਼ ਡਿਪਟੀ ਕਮਿਸ਼ਨਰ। ਫਿਰ ਮੈਸੇਜ ਤਾਂ ਦਿੱਤਾ ਵੀ ਅਸੀਂ ਭ੍ਰਸ਼ਟਾਚਾਰ ਖਤਮ ਕਰਨਾਗੇ, ਤੇ ਤੁਸੀਂ ਭ੍ਰਸ਼ਟਾਚਾਰੀਆਂ ਨੂੰ ਲਾਇਆ ਡਿਪਟੀ ਕਮਿਸ਼ਨਰ, ਵੀ ਤੁਹਾਡੇ ਕੋਲ ਕੋਈ ਹੋਰ ਅਫਸਰ ਹੀ ਨਹੀਂਗਾ।
ਹੂੰ ਹੂੰ ਆਹ ਬਿਲਕੁਲ।
ਵਿਜੀਲੈਂਸ ਆਏ ਦਿਨ ਬੰਦੇ ਫੜੀ ਜਾਂਦੀ ਆ, ਤੁਸੀਂ ਕਿਸੇ ਇਸ ਕਰਕੇ ਇਹਨਾਂ ਨੂੰ ਨਾ ਇਹਨਾਂ ਦੇ ਉਹ ਨੰਬਰ ਨਹੀਂ ਹੈ ਜੀ, ਜੇ ਜਿਵੇਂ ਫਸਟ ਡਿਵੀਜ਼ਨ ਮੈਰਿਟ ਲੱਗੇ ਸੀ ਪਹਿਲੇ, ਹੁਣ ਮੈਰਿਟ ਮੂਰਿਟ ਨਹੀਂ ਆਣੀ ਇਹਨਾਂ ਦੀ।
ਅੱਛਾ ਅੱਛਾ, ਮੈਂ ਇੱਕ ਭੰਡਾਰੀ ਦਾ ਹੋਰ ਦੱਸਦਾ, ਤੁਸੀਂ ਕਹੀ ਜਾਂਦੇ ਵੀ ਵਿਜੀਲੈਂਸ ਵਾਲੇ ਇੱਕ ਬੰਦੇ ਫੜੀ ਜਾਂਦੇ, ਤੇ ਜਿਹੜੇ ਬੰਦੇ ਵਿਜੀਲੈਂਸ ਵਾਲੇ ਛੱਡੀ ਜਾਂਦੇ, ਪਤਾ ਤੁਹਾਨੂੰ ਉਹਨਾਂ ਦਾ ਪਤਾ? ਜਿਹੜੇ ਟਰੈਪ ਫੇਲ ਹੋਈ ਜਾਂਦੇ ਇਹਨਾਂ ਦੇ, ਉੱਥੇ ਹੈਗੇ ਕੁਝ ਅਫਸਰ ਥੱਲੇ ਉੱਤੇ। ਜਿਹੜਾ ਚੀਫ ਹੈ ਉਹ ਤਾਂ ਮੰਨਿਆ ਸ਼ਰੀਫ ਆ, ਜਿਹੜਾ ਚੀਫ ਆ ਵਰਿੰਦਰ ਸ਼ਰਮਾ ਤੁਹਾਡੇ ਸ਼ਹਿਰ ਦਾ, ਤੁਹਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਉਹ ਤਾਂ ਵੈਸੇ ਵੀ ਸਿੰਪਥੀ ਆ ਥੋੜ੍ਹੀ ਤੁਹਾਡੀ ਤੁਹਾਨੂੰ ਕਿ ਤੁਹਾਡੇ ਸ਼ਹਿਰ ਦਾ ਨਾ।
ਨਹੀਂ, ਮੇਰੇ ਬਹੁਤ ਚੰਗੇ ਮੇਰੇ ਮੇਰੇ ਚੰਗੇ ਦੋਸਤ ਨੇ ਜੀ ਉਹ ਵਰਿੰਦਰ ਸ਼ਰਮਾ ਜੀ।
ਹਾਂ, ਤਾਂ ਤਾਂ ਹੀ ਤੁਸੀਂ ਫਿਰ ਜਿਹੜੀਆਂ ਕਮੀਆਂ ਉਹਦੇ ਵੱਲ ਨਿਗਾਹ ਨਹੀਂ ਮਾਰਦੇ ਤੁਸੀਂ, ਹੈਂ?
ਨਹੀਂ, ਮੈਂ ਮੈਂ ਤਾਂ ਮੈਂ ਆਨਾ ਜੀ ਉੱਥੇ, ਮੈਂ ਸਿਰਫ ਇਹ ਗੱਲ ਕੀਤੀ ਵੀ ਡਿਪਾਰਟਮੈਂਟ ਕਿਹੜਾ ਕੰਮ ਕਰ ਰਿਹਾ, ਸਿਰਫ ਵਿਜੀਲੈਂਸ। ਮੇਰੇ ਕਹਿਣ ਦਾ ਮਤਲਬ ਮੈਂ ਕਲੀਨ ਚਿੱਟ ਨਹੀਂ ਦਿੱਤੀ ਸਾਰੀ ਵਿਜੀਲੈਂਸ ਨੂੰ। ਮੈਂ ਨਾ ਉਹ ਤੁਸੀਂ ਅਮਰੂਦਾਂ ਦੇ ਬਾਗ ਦਾ ਘੁਟਾਲਾ ਹੋਇਆ ਉੱਥੇ, ਪੀਐਸਆਈਸੀ ਦਾ ਸਕੈਂਡਲ ਹੋਇਆ ਉੱਥੇ, ਉਹ ਬਾਕੀ ਬੰਦੇ ਕਿੱਥੇ ਨੇ? ਪਲਾਟ ਕਿਹਨਾਂ ਨੇ ਲਏ? ਹਜੇ ਤੱਕ ਉਹਨਾਂ ਦੇ ਨਾਂ ਹੀ ਸਾਹਮਣੇ ਨਹੀਂ।
ਤੁਸੀਂ ਉਹਨਾਂ ਦੇ ਇੱਕ ਏ ਆਈ ਜੀ, ਉਹਨਾਂ ਦੇ ਇੱਕ ਏ ਆਈ ਜੀ ਨੂੰ ਪੁੱਛੋ, ਉਹਨੂੰ ਪੁੱਛੋ ਵੀ ਤੂੰ ਅਮਰੂਦ ਬਾਗ ਸਕੈਮ 'ਚ ਚਾਰ ਬੰਦੇ ਫੜ ਕੇ ਲਿਆਂਦੇ, ਛੱਡੇ ਕਿਉਂ ਫਿਰ ਤੂੰ?
ਰਾਜੀਵ ਨੂੰ
ਉਹ ਤੋਂ ਬਾਅਦ ਉਹ ਹੁਣ ਉਹ ਬੰਦਿਆਂ ਨੇ ਜ਼ਮਾਨਤ ਵੀ ਨਹੀਂ ਲਈ, ਉਹ ਇੰਨੇ ਕੌਨਫੀਡੈਂਟ ਆ। ਵੇਖੋ, ਉਹ ਕਹਿੰਦੇ ਜੀ ਤੁਸੀਂ ਐਂਟੀਸਪੇਟਰੀ ਬੇਲ ਲੈ ਲਓ, ਕਹਿੰਦੇ ਲੋੜ ਹੀ ਨਹੀਂ ਸਾਨੂੰ, ਸਾਨੂੰ ਨਹੀਂ ਫੜਦਾ ਕੋਈ। ਅੱਛਾ, ਕਿੰਨੇ ਕਰੋੜ ਰੁਪਈਆ ਉਹਨਾਂ ਨੇ ਵੈਸੇ ਆਪਣੇ ਐਫ ਆਈ ਆਰ 'ਚ ਲਿਖਿਆ ਵੀ ਇੰਨੇ ਕਰੋੜ ਰੁਪਈਆ ਸਰਕਾਰ ਦਾ ਉਹਨਾਂ ਨੇ ਨਜਾਇਜ਼ ਲਿਆ। ਐਫ ਆਈ ਆਰ 'ਚ ਨਾਂ ਹੈ, ਐਫ ਆਈ ਆਰ 'ਚ ਲਿਖਿਆ ਵੀ ਇੰਨੇ ਕਰੋੜ ਲਿਆਏ ਪਿੰਡੋਂ ਫੜ ਕੇ, ਹੈ ਜੀ ਲਿਆਏ, ਤਿੰਨ ਘੰਟੇ ਭਾਗੇ ਛੱਡਤੇ।
ਬੱਤੀ ਕਰੋੜ ਲਿਆ ਜੀ। ਜੀ ਜੀ
ਅੱਛਾ, ਪੁੱਛਣ ਵਾਲਾ ਕੋਈ ਨਹੀਂ।
ਨਹੀਂ ਨਹੀਂ ਤਗੜ ਸਾਹਿਬ ਹੈਗਾ ਜੀ। ਨਹੀਂ, ਇੱਕ ਹੋਰ ਚੀਜ਼ ਹੈ ਨਾ ਜੀ, ਇੱਕ ਉਹ ਜਿਹੜਾ ਉਹ ਜਿਹੜੇ ਦਲਿਤ ਸਰਟੀਫਿਕੇਟ ਹੈ, ਜਾਲੀ ਸਰਟੀਫਿਕੇਟ ਲੈ ਕੇ ਨੌਕਰੀ ਕਰੀ ਜਾਂਦੇ ਆ, ਉਹਨਾਂ ਤੇ ਵੀ ਨਹੀਂ ਕਰੀ ਜਾ, ਮਤਲਬ ਫਿਰ ਇਸ ਤਰ੍ਹਾਂ ਜਾਣਾ ਬਹੁਤ ਲੰਬਾ ਹੋ ਜਾਊਗਾ।
ਉਹ ਉਹ ਸਾਰਾ ਹੀ ਕੱਪ, ਉਹ ਸਾਰਾ ਪਰਚਾ ਹੀ ਝੂਠਾ, ਸਾਰਾ ਫੇਕ ਪਰਚਾ ਦਰਜ ਕੀਤਾ। ਖੈਰ, ਬਾਕੀ ਮੈਂ ਕਹਿੰਦਾ ਕੁਝ ਕੰਮ ਚੰਗਾ ਕਰ ਰਹੀ ਹੈ ਵਿਜੀਲੈਂਸ, ਕੰਮ ਉੱਥੇ ਚੰਗਾ ਕਰ ਰਹੀ ਹੈ ਜਿੱਥੇ ਇਹਨਾਂ ਦੇ ਆਪਣੇ ਕੋਈ ਇੰਟਰਸਟ ਕਨਫਲਿਕਟ 'ਚ ਨਹੀਂ ਆਉਂਦੇ, ਜਾਂ ਇਹਨਾਂ ਨੂੰ ਲੱਗਦਾ ਵੀ ਆਹ ਕਰਕੇ ਮੁੱਖ ਮੰਤਰੀ ਖੁਸ਼ ਹੋ ਜਾਊਗਾ, ਉਹ ਤਾਂ ਕਰੀ ਜਾਂਦੇ, ਠੀਕ ਹੈ, ਚਲੋ ਜਿੰਨਾ ਕੀ ਕਰੀ ਜਾਂਦੇ ਉਹ ਵੀ ਸ਼ਾਬਾਸ਼। ਪਰ ਥੱਲੇ ਜਿਹੜੀ ਟੀਮ ਹੈ ਨਾ ਜੀ, ਜਿਹੜੀ ਥੱਲੇ ਟੀਮ ਹੈ, ਤੁਸੀਂ ਗੱਲ ਆਪਣਾ ਫੋਕਸ ਫੇਰ ਗਲਤ ਹੋ ਗਿਆ ਸਾਰੀ ਸਟੋਰੀ ਦਾ ਹੀ।
ਨਹੀਂ ਨਹੀਂ ਇਹਨਾਂ ਦੇ ਮੰਤਰੀ ਕਹਿੰਦੇ
ਪੋਲੀਟੀਕਲ ਗੱਲਬਾਤ ਕਰਨੀ ਸੀ, ਫੇਰ ਆਪਾਂ ਪੈ ਗਏ ਆ ਵਿਜੀਲੈਂਸ ਬਿਊਰੋ ਦਾ ਖੇੜਾ ਛੱਡ ਗਏ ਜੀ। ਠੀਕ ਹੈ ਜੀ, ਆਪਾਂ let's talk something else. ਤੇ ਹੁਣ ਆਪਾਂ ਮੁੱਖ ਮੰਤਰੀ ਨੂੰ ਤੁਸੀਂ ਕਿੰਨੇ ਕੁ ਆਪਣਾ ਨੰਬਰ ਦਿੰਦੇ ਹੋ as as a chief minister comparatively? ਜਿਹੜੇ ਪੁਰਾਣੇ ਚੀਫ ਮਿਨਿਸਟਰ ਸੀ ਉਹਨਾਂ ਦੇ ਕੰਪੈਰੀਜ਼ਨ ਨਾਲ ਕੀ ਤੁਸੀਂ bhagwant mann ਨੂੰ ਫਸਟ ਡਿਵੀਜ਼ਨ ਦਿੰਦੇ ਹੋ ਕਿ ਨਹੀਂ ਦਿੰਦੇ?
ਦੇਖੋ, ਮੈਂ ਫਸਟ ਡਿਵੀਜ਼ਨ ਦੇਣਾ, ਪਰ ਉਹਨਾਂ ਦੀਆਂ ਵੀ ਕੁਝ ਜਿਹੜੀਆਂ ਚੀਜ਼ਾਂ ਨਾ ਜੀ, ਉਹਨਾਂ ਨੂੰ ਤਾਂ ਦਿੱਲੀ ਵਾਲੇ ਨਹੀਂ ਰਹਿਣ ਸਾਹ ਲੈਣ ਦਿੰਦੇ।
ਮੇਰੀ ਬੇਨਤੀ ਇਹ ਹੈ, ਮੈਂ ਤੁਹਾਨੂੰ ਛੋਟਾ ਜਿਹਾ ਸਪੈਸੀਫਿਕ ਸਵਾਲ ਪੁੱਛਿਆ, ਸੌ ਨੰਬਰ ਚੋਂ bhagwant mann ਨੂੰ ਤੁਸੀਂ ਫਸਟ ਡਿਵੀਜ਼ਨ ਦਿੰਦੇ ਹੋ, ਸੱਠ ਪਲੱਸ ਦਿੰਦੇ ਹੋ, ਸੱਤਰ ਪਲੱਸ ਦਿੰਦੇ ਹੋ ਕਿ ਸੈਕੰਡ ਦਿੰਦੇ ਹੋ ਡਿਵੀਜ਼ਨ ਸੱਠ ਤੋਂ ਥੱਲੇ?
ਫਸਟ ਫਸਟ ਡਿਵੀਜ਼ਨ ਦੇ ਰਿਹਾ ਜੀ, ਉਹ ਵੀ ਫਿਰ ਉੱਥੇ ਆਣਾ ਜੀ ਵੀ ਕਮ ਸੇ ਕਮ ਇੱਕ ਉਮੀਦ ਤਾਂ ਜਗਾਈ ਹੈ ਨਾ ਜੀ।
ਸਾਨੂੰ ਲੱਗਦਾ ਕਿ ਮੁੱਖ ਮੰਤਰੀ ਅਸੀਂ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਸਫਲ ਹੋਏ, ਪਰ ਇਹਨਾਂ ਦੇ ਕੁਝ ਬੰਦੇ ਜਿਹੜੇ ਨੇ, ਇਹਨਾਂ ਨੂੰ ਉਹਨਾਂ ਤੇ ਅੱਖ ਰੱਖਣੀ ਪਏਗੀ। ਫਿਰ ਗੱਲ ਫਿਰ ਉਹ ਆ ਜਾਣੀ ਹੈ ਵੀ ਵਿਜੀਲੈਂਸ ਬੰਦਾ ਫੜਦੀ ਹੈ ਤੇ ਇਹਨਾਂ ਦੇ ਬੰਦੇ ਮੰਤਰੀ ਕਹਿੰਦੇ ਵੀ ਤੈਨੂੰ ਕੋਈ ਗੱਲ ਨਹੀਂ, ਕਲੀਨ ਚਿੱਟ ਦੇ ਦਿੱਤੀ, ਵੀ ਇਹਦਾ ਮਤਲਬ ਵੀ ਨਾ ਕੋਈ ਕੋਰਟ ਲੱਗੀ ਨਾ ਕੁਝ ਹੋਇਆ। ਇਹਨਾਂ ਬੰਦਿਆਂ ਦੇ ਉੱਤੇ ਚੈੱਕ ਰੱਖਣਾ ਪਏਗਾ ਇਹਨਾਂ ਨੂੰ। ਤੇ ਜੇ ਫਿਰ ਬਾਡੀਆਂ ਦੀ ਗੱਲ ਕਰਦੇ ਨੇ ਵੀ ਜਿਹਨੇ ਬਾਡੀਆਂ ਬਾਹਰੋਂ ਬਣਵਾਈਆਂ, ਉਹਨੂੰ ਵੀ ਫੜ ਕੇ ਅੰਦਰ ਦਿਓ, ਤੁਸੀਂ ਪਿਕ ਐਂਡ ਚੂਜ਼ ਨਾ ਕਰੋ। ਤੇ ਇਹ ਚੀਜ਼ਾਂ ਜਿਹੜੀਆਂ ਨਾ ਜੀ, ਲੋਕ ਫਿਰ ਤੁਹਾਡੇ ਵੱਲ ਦੇਖਦੇ ਨੇ, ਫਿਰ ਤੁਹਾਡੇ ਤੇ ਦੂਸਰੇ ਲੀਡਰਾਂ ਦੇ ਵਿੱਚ ਫਰਕ ਕੀ ਰਹਿ ਗਿਆ? ਬਹੁਤ।
ਮੈਂ ਸਮਝ ਗਿਆ, ਮੈਂ ਸਮਝ ਗਿਆ ਜੀ। ਤੁਸੀਂ ਭਗਵੰਤ ਮਾਨ ਨੂੰ ਫਸਟ ਡਿਵੀਜ਼ਨ ਤਾਂ ਦੇਤੀ, ਪਰ ਪਤਾ ਕਿਵੇਂ ਦਿੱਤੀ ਆ? ਸੱਠ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਕਰਕੇ, ਯਾਨੀ ਕਿ ਪੂਰਾ ਇਕਾਹਠ ਪਰਸੈਂਟ ਵੀ ਨਹੀਂ ਦਿੱਤਾ ਹੈ ਜੀ ਤੁਸੀਂ, ਸਾਢੇ ਸੱਠ ਪਰਸੈਂਟ ਵੀ ਨਹੀਂ ਦਿੱਤਾ, ਪਰ ਦੇ ਦਾ ਫਸਟ ਡਿਵੀਜ਼ਨ। ਪਰ ਖੈਰ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਮੈਂ ਥੋੜ੍ਹੇ ਜਿਹੇ ਜ਼ਿਆਦਾ ਨੰਬਰ ਦੇ ਦਿੰਦਾ ਕਦੇ ਕਦੇ ਉਹਨੂੰ, ਤੇ ਕਦੇ ਕਦੇ ਫਿਰ ਜਦੋਂ ਮੈਨੂੰ ਉਹ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ ਸਰਕਾਰ ਦੀ, ਜਿੱਥੇ ਭਗਵੰਤ ਮਾਨ ਮਤਲਬ ਕਿ ਐਕਟਿਵਲੀ ਕੰਮ ਨਹੀਂ ਕਰਦਾ, ਫਿਰ ਮੈਂ ਉਹਨੂੰ ਥੱਲੇ ਥਰਡ ਡਿਵੀਜ਼ਨ 'ਚ ਵੀ ਲਿਆਉਂਦਾ ਹੁੰਦਾ। ਮੇਰੀ ਜਿਹੜੀ ਉਹਦੀ ਨੰਬਰਿੰਗ ਹੈ, it ਫਲਕਚੁਏਟਸ ਵਿਦ ਇਸ਼ੂਜ਼। ਜਿਹੜੇ ਇਸ਼ੂ ਤੇ ਚੰਗਾ ਕੰਮ ਕਰਦਾ ਭਗਵੰਤ ਮਾਨ, ਉਹ ਤੇ ਮੈਂ ਅੱਸੀ ਪਰਸੈਂਟ ਵੀ ਦੇ ਦਿੰਦਾ ਉਹਨੂੰ। ਜਿੱਥੇ ਉਹ ਗਲਤ ਕੰਮ ਕਰਦਾ ਜਾਂ ਕੰਮ ਕਰਦਾ ਹੀ ਨਹੀਂ, ਉੱਥੇ ਫਿਰ ਮੈਂ ਕਦੇ ਕਦੇ ਨੂੰ ਆਂਡਾ ਦੇਣ ਲਈ ਵੀ ਰਾਜ਼ੀ ਹੋ ਜਾਂਦਾ। ਤੇ ਮੈਂ ਜੀ ਤੁਹਾਡੀ ਇਜਾਜ਼ਤ ਚਾਹੁੰਦਾ ਹੁਣ ਭੰਡਾਰੀ ਸਾਹਿਬ, ਤੇ ਕੁੱਲ ਮਿਲਾ ਕੇ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਾਅਦ ਅੱਗੇ ਪਿੱਛੇ ਕੋਈ ਚਾਰਾ ਜੇ ਲੋਕਾਂ ਨੂੰ ਨਜ਼ਰ ਆਉਂਦਾ ਤਾਂ ਉਹਨੂੰ ਚੁਣ ਲਓ। ਤੇ ਜੇ ਮੈਂ ਵੇਖਾਂ ਪਿੱਛੇ ਅੱਗੇ ਪਿੱਛੇ, ਹਜੇ ਤੱਕ ਜਿਹੋ ਜਿਹੀ ਵੀ ਹੈ, ਜਿੰਨਾ ਕੁ ਵੀ ਕੰਮ ਕਰ ਰਹੀ ਆ, ਕੰਪੈਰੀਟਿਵਲੀ ਆਈ ਵੁੱਡ ਸੇ ਕਿ ਪਿਛਲੀਆਂ ਸਰਕਾਰਾਂ ਨਾਲੋਂ ਫੇਰ ਵੀ ਕਾਫੀ ਹੱਦ ਤੱਕ ਇਹ ਸਰਕਾਰ ਠੀਕ ਕੰਮ ਕਰ ਰਹੀ ਆ, ਪਰ ਨਲਾਇਕੀਆਂ ਵੀ ਹੈਗੀਆਂ। ਜਦੋਂ ਨਲਾਇਕੀਆਂ ਹੈਗੀਆਂ ਤਾਂ ਫਿਰ ਮੀਡੀਆ ਨੂੰ ਆਪਣਾ ਰੋਲ ਨਿਭਾਉਣਾ ਚਾਹੀਦਾ ਤੇ ਇਹ ਸਰਕਾਰ ਦੀ ਬਕਾਇਦਾ ਠੁਕਾਈ ਚੰਗੀ ਤਰ੍ਹਾਂ ਕਰਦੇ ਰਹਿਣਾ ਚਾਹੀਦਾ, ਔਰ ਭੰਡਾਰੀ ਸਾਹਿਬ ਵੀ ਕਰਦੇ ਆ, ਕਾਫੀ ਕਰਦੇ ਆ, ਤੇ ਮੇਰੀ ਵੀ ਕੋਸ਼ਿਸ਼ ਹੁੰਦੀ ਆ ਜਿੱਥੇ ਠੁਕਾਈ ਕਰਨ ਦੀ ਲੋੜ ਆ ਤੇ ਉੱਥੇ ਫਿਰ ਸਰਕਾਰ ਦੀ ਠੁਕਾਈ ਦੱਬ ਕੇ ਕੀਤੀ ਜਾਏ, ਜਿੱਥੇ ਤਾਰੀਫ ਬਣਦੀ ਹੈ ਤੇ ਤਾਰੀਫ ਵੀ ਕਰਤੀ ਜਾਏ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।